ਜਿਹੜਾ ਫਰਾਡ ਹੈ ਨਾ, ਸਭ ਤੋਂ ਵੱਧ ਸਿਰਫ ਔਰ ਸਿਰਫ ਵਰਕ ਪਰਮਿਟ ਦੇ ਵਿੱਚ ਹੈ।
ਠੀਕ ਹੈ ਜੀ।
ਜਦੋਂ ਕਿਸੇ ਨੂੰ ਆਪਾਂ ਵਰਕ ਤੇ ਭੇਜਦੇ ਆ ਨਾ, ਆਪਾਂ ਕਿਸੇ ਨੂੰ ਜਿਹਦੇ ਕੋਲ ਸਕਿੱਲ ਨਹੀਂ, ਆਪਾਂ ਉਹਨੂੰ ਇੰਡੀਆ 'ਚ ਵੀ ਕਿਸੇ ਕੋਲ ਕੰਮ ਨਹੀਂ ਲਵਾ ਸਕਦੇ।
ਹੂੰ।
ਜ਼ਿਆਦਾਤਰ ਲੋਕ ਨਾ ਸ਼ੈਨਗਨ ਜਾਣਾ ਚਾਹੁੰਦੇ ਨੇ ਕਿਉਂਕਿ ਉੱਥੇ ਰਿਕੁਆਇਰਮੈਂਟ ਵੀ ਘੱਟ ਹੈ, visa ਵੀ ਥੋੜ੍ਹਾ ਮਿਲ ਜਾਂਦਾ ਈਜ਼ੀਲੀ।
ਠੀਕ ਹੈ ਜੀ। ਇਹ ਕਾਰਨ ਕੀ ਹੈ ਵੈਸੇ ਇੱਧਰ?
ਹੁਣ ਆਸਟ੍ਰੇਲੀਆ ਦਾ visa ਥੋੜ੍ਹਾ ਇੰਡੀਅਨਸ ਨੂੰ ਲੈਣਾ, ਖਾਸ ਕਰਕੇ ਪੰਜਾਬ ਪੰਜਾਬ ਦੇ ਜਾਂ ਹਰਿਆਣਾ ਦੇ ਲੋਕ ਹੋ ਗਏ, ਉਹਨਾਂ ਨੂੰ ਲੈਣਾ ਔਖਾ ਹੈ।
ਹੂੰ ਹੂੰ।
ਸਟੂਡੈਂਟ visa ਵੀ ਇਵਨ ਔਖਾ ਹੈ ਨਾ।
ਠੀਕ ਹੈ।
ਜਿਹੜਾ visa ਉਹ ਸਿਰਫ ਡਾਕੂਮੈਂਟ 'ਤੇ ਹੁੰਦਾ, ਪੈਸੇ ਜ਼ਿਆਦਾ ਨਹੀਂ ਲੱਗਦੇ ਹੁੰਦੇ ਕਿਸੇ ਵੀ visa ਨੂੰ ਲੈਣ ਵਾਸਤੇ।
ਡਾਕੂਮੈਂਟ, ਹਾਂਜੀ ਹਾਂਜੀ। ਠੀਕ ਹੈ ਜੀ। ਹੂੰ।
ਹੁਣ ਡਾਕੂਮੈਂਟ ਅਤੇ ਜਿਹੜੀ ਆਸਟ੍ਰੇਲੀਆ ਵਾਸਤੇ ਬੈਂਕ ਸਟੇਟਮੈਂਟ ਚਾਹੀਦੀ ਹੈ, ਉਹ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਟ੍ਰਾਂਜੈਕਸ਼ਨਾਂ ਹੋਣ ਅਤੇ ਲੰਮਾ ਚੌੜਾ ਤੁਹਾਡਾ ਕਾਰੋਬਾਰ ਹੋਵੇ, ਫਿਰ ਤੁਹਾਨੂੰ ਆਸਟ੍ਰੇਲੀਆ ਦਾ visa ਮਿਲਦਾ।
ਠੀਕ ਹੈ। ਆਪਣਾ ਜਿਹੜਾ ਵਾਰੀ ਵਾਰੀ ਕੈਂਸਲ ਹੋਣ ਦਾ ਕਾਰਨ ਕੀ ਹੁੰਦਾ ਜੀ ਵੀਜ਼ੇ ਦਾ, ਹਨਾ ਜੀ?
ਅਤੇ ਜੇ ਏਜੰਟ ਨੇ ਸਮਝ ਲਓ ਵੀਹ ਲੱਖ ਵੀ ਦਿਖਾਤਾ ਤਾਂ ਵੀ visa ਰਿਜੈਕਟ ਹੋਊਗਾ, ਕਿਉਂਕਿ ਜਿਹੜੀ ਬੈਂਕ ਦੀ ਸਟੇਟਮੈਂਟ ਹੈ, ਆਈ ਚਲਾਈ ਹੈ, ਉਹਦੇ ਵਿੱਚ ਜੇ ਤੁਸੀਂ ਕਰਿਆਨੇ ਦਾ ਬਿਜ਼ਨਸ ਰਜਿਸਟਰ ਕਰਾਇਆ ਕਰਿਆਨੇ ਦਾ।
ਹੂੰ ਹੂੰ ਹੂੰ। ਇਹ ਚਾਂਸ ਕਿੰਨੇ ਪਰਸੈਂਟ ਹੁੰਦੇ ਨੇ ਵੀ ਹਾਂ visa ਆ ਜਾਊਗਾ?
ਇਹ ਬਹੁਤ ਸਾਰੇ ਲੋਕ ਇਹੀ ਸਵਾਲ ਪੁੱਛਦੇ ਵੀ ਚਾਂਸ ਕਿੰਨੇ ਪਰਸੈਂਟ ਹੈ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਤਾਂ ਮੈਂ ਨਾ ਕਿਸੇ ਦੇ ਡਾਕੂਮੈਂਟ ਵੀ ਨਹੀਂ ਦੇਖੇ ਹੁੰਦੇ, ਫੋਨ ਕਰ ਦੇਣਗੇ, ਬਾਈ visa ਅਪਲਾਈ ਕਰਨਾ ਹੈ।
ਹਾਂਜੀ। ਠੀਕ ਹੈ ਜੀ।
ਮੈਂ ਕਹਿ ਦੇਣਾ ਵੀਰੇ ਠੀਕ ਹੈ ਕਰ ਦਾਂਗੇ, ਵੀਰੇ ਚਾਂਸ ਕਿੰਨੇ ਪਰਸੈਂਟ ਹੈ। ਕੋਈ ਵੀ ਬੰਦਾ ਟੂਰਿਸਟ visa ਜਾਂ ਸਟੱਡੀ visa ਆਪ ਤੋਂ ਅਪਲਾਈ ਕਰ ਸਕਦਾ।
ਠੀਕ ਹੈ। ਹੂੰ ਹੂੰ।
ਸਟੂਡੈਂਟ ਲਈ ਤਾਂ ਮੈਂ ਖਾਸ ਕਰਕੇ ਇਹ ਗੱਲ ਕਹਿਣਾ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਠੀਕ ਠਾਕ ਹੋ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈ ਕਿ ਖਾਸ ਕਰਕੇ ਉਹਨਾਂ ਵਾਸਤੇ ਬਈ ਜਿਹੜੇ ਮੇਰੇ ਵੀਰ ਬਾਹਰ ਘੁੰਮਣ ਦੇ ਸ਼ੌਕੀਨ ਨੇ, ਠੀਕ ਹੈ ਜੀ, ਕੈਨੇਡਾ, ਅਮਰੀਕਾ, ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਹੋ ਬਈ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ, ਕਿਉਂਕਿ ਬਈ ਸਵਾਲ ਹੁੰਦੇ ਨੇ ਵੀ ਆਪਾਂ ਕਿਵੇਂ ਕਰੀਏ, visa ਕਿੱਥੋਂ ਲੱਗੂਗਾ, ਕਿੰਨੇ ਰੁਪਈਏ ਲੱਗਣਗੇ, ਸਾਰੀ ਗੱਲਬਾਤ ਕਰਾਂਗੇ ਆਪਾਂ ਵੀਰ ਦੇ ਨਾਲ, ਕਿਉਂਕਿ ਬਈ ਵੀਰ ਨੇ ਬਹੁਤ ਸਾਰੇ ਵੀਜ਼ੇ ਬਹੁਤ ਘੱਟ ਪੈਸੇ ਦੇ ਵਿੱਚ ਲਵਾਏ ਨੇ, ਹਨਾ। ਕੀ ਗੱਲਬਾਤ, ਸਾਰੀ ਗੱਲਬਾਤ ਕਰਦੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਚੱਲ ਕੇ ਆਏ ਹੋ ਬਈ।
ਠੀਕ ਹੈ ਜੀ, ਧੰਨ ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਆਪਾਂ ਨੂੰ ਇੱਧਰ ਹੀ ਜੇ ਆਪਾਂ ਵੀਜ਼ਿਆਂ ਦੀ ਗੱਲਬਾਤ ਕਰੀਏ?
ਮੈਂ ਦੋ ਹਜ਼ਾਰ ਸਤਾਰਾਂ ਤੋਂ ਹੀ ਲੱਗੇ ਹੋਏ ਹਾਂ ਇਹ ਕੰਮ 'ਚ।
ਠੀਕ ਹੈ ਜੀ।
ਪਹਿਲਾਂ ਮੈਂ ਖੁਦ travel ਕਰਦਾ ਸੀਗਾ ਹੈ ਨਾ, ਅਤੇ ਫਿਰ ਲੋਕ ਪੁੱਛਦੇ ਸੀਗੇ ਅਸੀਂ visa ਲਵਾਉਣਾ, ਫਿਰ ਹੌਲੀ ਹੌਲੀ ਕਰਕੇ ਕੰਮ ਆਪ ਸ਼ੁਰੂ ਕਰ ਲਿਆ।
ਹਾਂਜੀ। ਹੂੰ। ਠੀਕ ਹੈ ਜੀ।
ਮਤਲਬ ਸੋਚਿਆ ਨਹੀਂ ਸੀ ਇਹ ਕੰਮ ਕਰਨਾ, ਤਾਂਹੀਓ ਕਿਸੇ ਤੋਂ ਜ਼ਿਆਦਾ ਪੈਸੇ ਨਹੀਂ ਲੈਂਦੇ ਹੈਗੇ ਬਈ।
ਠੀਕ ਠੀਕ ਹੈ ਜੀ।
ਤੁਸੀਂ ਦੇਖ ਹੀ ਰਹੇ ਹੋ ਹੈ ਨਾ, ਜਿ ਜਿਹੋ ਜਿਹਾ ਸਰਕਲ ਆਪਣਾ।
ਸਹੀ ਗੱਲ ਹੈ, ਸਹੀ ਗੱਲ ਹੈ।
ਮੇਰਾ ਭਰਾ ਵੀ ਜਰਮਨੀ 'ਚ ਹੈ ਅਤੇ ਉਹ ਸਾਰਾ ਆਪ ਆਪ ਹੀ ਕੀਤਾ ਸਾਰਾ ਸਿਸਟਮ ਉਹਦਾ ਵੀ।
ਠੀਕ ਹੈ ਜੀ। ਅੱਜ ਕੱਲ੍ਹ ਨਾ ਜ਼ਿਆਦਾ ਫਰੋਡ ਹੋ ਰਿਹਾ ਜੀ ਇਹਦੇ ਵਿੱਚ, ਹਨਾ ਜੀ, ਬਹੁਤ ਸਾਰੀਆਂ ਵੀਡੀਓ ਆ ਰਹੀਆਂ ਨੇ ਵੀ ਇੰਨੇ ਰੁਪਏ ਖਾ ਗਏ, ਇੰਨੇ ਰੁਪਏ ਖਾ ਗਏ।
ਹੂੰ
ਠੀਕ ਹੈ ਜੀ, ਕਿਵੇਂ ਹੁੰਦਾ ਜੀ, ਕਿਉਂ ਹੁੰਦਾ, ਕੀ ਗੱਲਬਾਤ ਹੁੰਦੀ ਹੈ?
ਹੂੰ ਹੂੰ ਜਿਹੜਾ ਫਰਾਡ ਹੈ ਨਾ, ਸਭ ਤੋਂ ਵੱਧ ਸਿਰਫ ਔਰ ਸਿਰਫ ਵਰਕ ਪਰਮਿਟ ਦੇ ਵਿੱਚ ਹੈ।
ਠੀਕ ਹੈ ਜੀ।
ਜਦੋਂ ਕਿਸੇ ਨੂੰ ਆਪਾਂ ਵਰਕ 'ਤੇ ਭੇਜਦੇ ਹਾਂ ਨਾ, ਆਪਾਂ ਕਿਸੇ ਨੂੰ ਜਿਹਦੇ ਕੋਲ ਸਕਿੱਲ ਨਹੀਂ, ਆਪਾਂ ਉਹਨੂੰ ਇੰਡੀਆ 'ਚ ਵੀ ਕਿਸੇ ਕੋਲ ਕੰਮ ਨਹੀਂ ਲਵਾ ਸਕਦੇ।
ਹੂੰ। ਨਹੀਂ ਲਵਾ ਸਕਦੇ।
ਪਰ ਜਿਹੜੇ ਹੁਣ ਲੋਕ ਫਰਾਡ ਨੇ, ਉਹ ਕਹਿੰਦੇ ਨੇ ਅਸੀਂ ਤੁਹਾਨੂੰ ਕੰਮ 'ਤੇ ਅਸੀਂ ਤੁਹਾਨੂੰ ਸ਼ੈਨਗਨ ਯੂਕੇ ਭੇਜਦੇ ਹਾਂ ਜਾਂ ਸ਼ੈਨਗਨ ਭੇਜਦੇ ਹਾਂ ਜਾਂ ਆਸਟ੍ਰੇਲੀਆ ਭੇਜਦੇ ਹਾਂ, ਹੈ ਨਾ।
ਹੂੰ ਹੂੰ ਯੂਕੇ ਪੇ। ਠੀਕ ਠੀਕ ਹੈ ਜੀ।
ਜਿਹਦੇ ਕੋਲ ਇਹ ਸਕਿੱਲ ਨਹੀਂ, ਉਹਨੂੰ ਤਾਂ ਇੰਡੀਆ 'ਚ ਕੰਮ ਨਹੀਂ ਮਿਲਦਾ, ਬਾਹਰ ਤਾਂ ਬਹੁਤ ਔਖਾ ਹੈ ਨਾ।
ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਵੀ ਬਾਹਰ ਤਾਂ ਕਿੱਥੇ ਮਿਲ ਜੂ, ਹਨਾ।
ਅਤੇ ਹਾਂ, ਸਾਰੇ ਫਰਾਡ ਨਹੀਂ, ਪਰ ਜ਼ਿਆਦਾਤਰ ਜਿਹੜੇ ਫਰਾਡ ਹੁੰਦੇ ਨੇ ਉਹ ਵਰਕ ਪਰਮਿਟ ਦੇ ਨਾਮ 'ਤੇ ਹੁੰਦੇ ਨੇ।
ਹੂੰ ਹੂੰ।
ਇਸ ਟਾਈਮ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਉਹ ਆਪਾਂ ਟੂਰਿਸਟ ਵੀਜ਼ੇ 'ਤੇ ਕਰ ਰਹੇ ਹਾਂ।
ਠੀਕ ਹੈ ਜੀ। ਟੂਰਿਸਟ ਵੀਜ਼ੇ ਤੇ ਕਰ ਰਹੇ ਹਾਂ, ਠੀਕ ਹੈ ਜੀ।
ਹਾਂ।
ਹੁਣ ਜਿਵੇਂ ਅਸੀਂ ਹੁਣ ਜਾਣਾ ਜੀ ਬਾਹਰ, ਅਸੀਂ ਕਿਵੇਂ ਕਰੀਏ? ਸਭ ਤੋਂ ਪਹਿਲਾਂ ਇੱਥੇ ਰਹਿ ਕੇ ਜੀ ਕਿਵੇਂ ਕਰੀਏ, ਕੀ ਕੀ ਰੱਖੀਏ ਆਪਦੇ ਕੋਲੇ ਜੋ ਵੀ ਜ਼ਰੂਰੀ ਆ ਜੀ?
ਹੂੰ ਹੂੰ ਹੁਣ ਦੇਖੋ, ਟੂਰਿਸਟ ਨੂੰ ਜਿਨ੍ਹਾਂ ਨੇ ਤਾਂ ਥਾਈਲੈਂਡ, ਵੀਅਤਨਾਮ, ਸਿੰਗਾਪੁਰ ਜਾਣਾ, ਇਹਨਾਂ ਵਾਸਤੇ ਕੋਈ visa ਮਤਲਬ ਜ਼ਿਆਦਾ ਔਖਾ ਨਹੀਂ visa ਲੈਣਾ, ਹੈ ਨਾ।
ਹੂੰ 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 ਹੂੰ। ਔਖਾ ਨਹੀਂ ਜ਼ਿਆਦਾ, ਠੀਕ।
ਆਪਾਂ ਇਹਨਾਂ ਦਾ ਕੰਮ ਵੀ ਨਹੀਂ ਕਰਦੇ, ਇਹ ਤਾਂ ਹਰੇਕ ਕੋਈ ਆਪਣੇ ਰਿਸਰਚ 'ਤੇ ਆਪ ਹੀ ਜਾ ਸਕਦਾ ਇਹ ਕੰਟਰੀਆਂ ਤਾਂ।
ਹਾਂਜੀ। ਹੂੰ ਹੂੰ, ਆਪ ਵੀ ਜਾ ਸਕਦਾ ਸੀਗਾ।
ਪਰ ਜੇ ਕਿਸੇ ਨੇ ਹੁਣ ਸ਼ੈਨਗਨ ਦੇ ਵਿੱਚ ਜਾਣਾ, ਜ਼ਿਆਦਾਤਰ ਲੋਕ ਨਾ ਸ਼ੈਨਗਨ ਜਾਣਾ ਚਾਹੁੰਦੇ ਨੇ ਕਿਉਂਕਿ ਉੱਥੇ ਰਿਕੁਆਇਰਮੈਂਟ ਵੀ ਘੱਟ ਹੈ, visa ਵੀ ਥੋੜ੍ਹਾ ਮਿਲ ਜਾਂਦਾ ਈਜ਼ਲੀ ਉੱਥੇ।
ਹੂੰ, ਠੀਕ ਹੈ ਜੀ। ਇਹ ਕਾਰਨ ਕੀ ਹੈ ਵੈਸੇ ਇਹਦੇ ਸ਼ੈਂਗਨ ਦੇ ਵਿੱਚ ਹੀ?
ਹਾਂ, ਉੱਥੇ ਇੱਕ ਨਾ ਕੰਟਰੀ ਹੈ ਸਪੇਨ ਸ਼ੈਨਗਨ ਦੇ ਵਿੱਚ, ਉੱਥੇ ਪੇਪਰ ਦੇ ਰਹੇ ਨੇ ਉਹ ਦੋ ਸਾਲਾਂ ਬਾਅਦ ਹੈ ਨਾ, ਅਤੇ ਸਾਰੇ ਲੋਕ ਜਾ ਕੇ ਉੱਥੇ ਪੇਪਰ ਲੋਕ ਕਰ ਰਹੇ ਨੇ, ਪੁਰਤਗਾਲ ਦੇ ਵਿੱਚ ਪੇਪਰ ਲੋਕ ਕਰ ਰਹੇ ਨੇ, ਤਾਂ ਕਿ ਉੱਥੇ ਉਹ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਜਿਹੜੀ ਹੈ ਉਹ ਲੈ ਸਕਣ।
ਹਾਂਜੀ ਹਾਂਜੀ। ਹਾਂ, ਹੂੰ, ਠੀਕ ਹੈ ਜੀ। ਹੂੰ, ਠੀਕ ਹੈ ਜੀ, ਪੀ ਆਰ ਹੋ ਸਕਣ।
ਤਾਂ ਹਾਂ ਹਾਂ ਤਾਂ ਕਰਕੇ ਉਹ ਸਾਰੇ ਸ਼ੈਨਗਨ ਜਾਣਾ ਚਾਹੁੰਦੇ ਨੇ ਕਿਉਂਕਿ ਉੱਥੇ ਈਜ਼ੀਲੀ ਹੋ ਜਾਂਦਾ ਅਤੇ visa ਲੈਣਾ ਵੀ ਥੋੜ੍ਹਾ ਜਿਹਾ ਆਸਾਨ ਰਹਿੰਦਾ ਹੈਗਾ।
ਠੀਕ। ਹੂੰ, ਹਾਂਜੀ, ਠੀਕ ਹੈ ਜੀ।
ਹੁਣ ਆਸਟ੍ਰੇਲੀਆ ਦਾ visa ਥੋੜ੍ਹਾ ਇੰਡੀਅਨਸ ਨੂੰ ਲੈਣਾ, ਖਾਸ ਕਰਕੇ ਪੰਜਾਬ ਪੰਜਾਬ ਦੇ ਜਾਂ ਹਰਿਆਣਾ ਦੇ ਲੋਕ ਹੋ ਗਏ, ਉਹਨਾਂ ਨੂੰ ਲੈਣਾ ਔਖਾ ਹੈ।
ਹੂੰ ਹੂੰ ਹੂੰ,
ਸਟੂਡੈਂਟ visa ਵੀ ਇਵਨ ਔਖਾ ਹੈ ਨਾ।
ਠੀਕ ਹੈ। ਠੀਕ ਹੈ ਜੀ। ਕਿਵੇਂ ਕਰੀਏ ਹੁਣ ਆਪਾਂ ਇੱਥੇ ਰਹਿ ਕੇ, ਕੀ ਕੀ ਰੱਖੀਏ ਆਪਣੇ ਕੋਲੇ ਜ਼ਰੂਰੀ ਡਾਕੂਮੈਂਟ ਜਿਹੜੇ? ਹਾਂਜੀ,
ਹਾਂ, ਇਹ ਬਹੁਤ ਵਧੀਆ ਸਵਾਲ ਹੈ ਵੀ ਜਿਹੜਾ visa ਉਹ ਸਿਰਫ ਡਾਕੂਮੈਂਟ 'ਤੇ ਆਉਂਦਾ, ਪੈਸੇ ਜ਼ਿਆਦਾ ਨਹੀਂ ਲੱਗਦੇ ਹੁੰਦੇ ਕਿਸੇ ਵੀ visa ਨੂੰ ਲੈਣ ਵਾਸਤੇ।
ਹੂੰ, ਡਾਕੂਮੈਂਟ, ਹਾਂਜੀ, ਠੀਕ ਹੈ ਜੀ।
ਹੁਣ ਡਾਕੂਮੈਂਟ ਹਰੇਕ ਕੰਟਰੀ ਦੇ ਹਿਸਾਬ ਨਾਲ ਅਲੱਗ-ਅਲੱਗ ਹੀ ਨੇ।
ਹੂੰ,
ਇੱਕ ਤਾਂ ਬੇਸਿਕ ਡਾਕੂਮੈਂਟ ਨੇ, ਉਹ ਨੇ ਦੋ ਸਾਲ ਦੇ ਇਨਕਮ ਟੈਕਸ ਦੀਆਂ ਰਿਟਰਨਾਂ, ਜੋ ਵੀ ਤੁਸੀਂ ਜੋਬ ਕਰਦੇ ਹੋ ਜਾਂ ਬਿਜ਼ਨਸ ਕਰਦੇ ਹੋ ਉਹਦੇ ਪ੍ਰੂਫ ਹੋਣ, ਠੀਕ ਹੈ।
ਕਿਵੇਂ ਜੀ? ਠੀਕ ਆ। ਹੂੰ ਹੂੰ, ਠੀਕ ਹੈ ਜੀ।
ਜੋਬ ਦੇ, ਜੇ ਜੋਬ ਕਰਦੇ ਹੋ ਤਾਂ ਜੋਬ ਦਾ ਜੁਆਇਨਿੰਗ ਲੈਟਰ, ਐਨ ਓ ਸੀ, ਸੈਲਰੀ ਸਲਿੱਪਾਂ, ਇਹ ਸਾਰਾ ਕੁਛ ਹੋਵੇ।
ਠੀਕ ਆ। ਹੂੰ, ਠੀਕ ਆ।
ਜੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੀ ਰਜਿਸਟ੍ਰੇਸ਼ਨ, ਉਹਦਾ ਕਰੰਟ ਜਾਂ ਸੇਵਿੰਗ ਅਕਾਊਂਟ ਦੇ ਵਿੱਚ ਬਿਜ਼ਨਸ ਦਾ ਲੈਣ ਦੇਣ, ਉਹ ਉਹ ਸਾਰੇ ਡਾਕੂਮੈਂਟ ਹੋਣ।
ਠੀਕ ਆ। ਹੂੰ, ਹਾਂ, ਠੀਕ ਹੈ।
ਇਹ ਬੇਸਿਕ ਹੈ।
ਠੀਕ ਆ।
ਹੁਣ ਇਹ ਬਾਕੀ ਜਿਹੜੇ ਡਾਕੂਮੈਂਟ ਨੂੰ ਕੰਟਰੀ ਦੇ ਹਿਸਾਬ ਨਾਲ ਵੀ ਹੁੰਦੇ ਨੇ, ਜਿਵੇਂ ਯੂਕੇ ਵਾਸਤੇ ਜਿਹੜੀ ਬੈਂਕ ਦੀ ਸਟੇਟਮੈਂਟ ਹੈ, ਜਿਹੜੇ ਲੋਕ ਜਾਣਦੇ ਨੇ ਪਹਿਲਾਂ ਤੋਂ ਉਹਨਾਂ ਨੂੰ ਪਤਾ ਹੋਊਗਾ, ਯੂਕੇ ਵਾਸਤੇ ਬੈਂਕ ਸਟੇਟਮੈਂਟ ਬਿਲਕੁਲ ਮੇਨਟੇਨ ਹੋਣੀ ਚਾਹੀਦੀ ਹੈ।
ਅੱਛਾ ਜੀ। ਹੂੰ, ਠੀਕ ਹੈ ਜੀ।
ਸ਼ੈਨਗਨ 'ਚ ਮੇਨਟੇਨ ਹੋਵੇ, ਪਰ ਉੱਥੇ ਹਲਕੀ ਫੁਲਕੀ ਜੇ ਉੱਨੀ ਇੱਕੀ ਵੀ ਹੈ ਤਾਂ ਚੱਲ ਜਾਂਦੀ ਹੈ।
ਹੂੰ, ਚੱਲ ਜਾਂਦੀ ਹੈ ਜੀ।
ਅਤੇ ਜਿਹੜੀ ਆਸਟ੍ਰੇਲੀਆ ਵਾਸਤੇ ਬੈਂਕ ਸਟੇਟਮੈਂਟ ਚਾਹੀਦੀ ਹੈ, ਉਹ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਟ੍ਰਾਂਜੈਕਸ਼ਨਾਂ ਹੋਣ ਅਤੇ ਲੰਮਾ ਚੌੜਾ ਤੁਹਾਡਾ ਕਾਰੋਬਾਰ ਹੋਵੇ, ਫਿਰ ਤੁਹਾਨੂੰ ਆਸਟ੍ਰੇਲੀਆ ਦਾ visa ਮਿਲੂਗਾ।
ਠੀਕ ਆ। ਇਹ ਔਖਾ ਯਾਨੀ ਕਿ ਆਸਟ੍ਰੇਲੀਆ ਵਾਲਾ visa ਲੈਣਾ।
ਆਸਟ੍ਰੇਲੀਆ ਦਾ visa ਲੈਣਾ ਔਖਾ ਹੈ।
ਹਾਂ, ਠੀਕ ਹੈ ਜੀ।
ਇੱਕ ਤਾਂ non tax I T R ਨੂੰ ਤਾਂ ਵੈਸੇ ਹੀ ਘੱਟ ਦਿੰਦੇ ਨੇ। ਹੁਣ non non tax I T R ਜਿਹੜੀ ਸੱਤ ਲੱਖ ਤੋਂ ਨੀਚੇ ਨੀਚੇ ਹੈ, ਅਗਲੇ ਸਾਲ ਬਾਰਾਂ ਲੱਖ ਤੋਂ ਨੀਚੇ ਨੀਚੇ ਹੋ ਜਾਊਗੀ, ਕਿਉਂਕਿ ਉਹਨੂੰ ਕੋਈ ਵੀ ਭਰਦੇ ਤੇ ਕੋਈ ਗੌਰਮੈਂਟ ਅਫੀਸ਼ੀਅਲ ਚੈੱਕ ਨਹੀਂ ਕਰਦਾ ਨਾ, ਤੁਸੀਂ ਕਿੰਨੇ ਮਰਜ਼ੀ I T R ਭਰ ਦਿਓ।
ਠੀਕ। ਹੂੰ, ਠੀਕ ਹੈ ਜੀ। ਠੀਕ ਆ। ਉਹ ਦਿੰਦੇ ਹੀ ਨਹੀਂ ਹੈਗੇ visa, ਜਾਣੀ ਕਿ ਜਿਨ੍ਹਾਂ ਦੇ ਇੰਨੇ ਇੱਕ ਪੈਸੇ ਹੁੰਦੇ ਨੇ, ਯਾਨੀ ਕਿ ਸੱਤ ਅੱਠ ਲੱਖ, ਦਸ ਲੱਖ ਵਾਲੇ ਨੂੰ visa, ਕਿਵੇਂ ਗੱਲ ਉਹ ਕਿਵੇਂ?
ਨਹੀਂ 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 ਸੱਤ ਲੱਖ ਤੋਂ ਜਿਹਨਾਂ ਦੀ ਨੀਚੇ ਹੈ ਉਹਨਾਂ ਲਈ ਥੋੜ੍ਹਾ ਜਿਹਾ ਹਾਰਡ ਹੈ।
ਹਾਂਜੀ, ਹਾਂ ਹਾਂ,
ਸੱਤ ਲੱਖ ਤੋਂ ਉੱਤੇ ਇਸ ਟਾਈਮ ਉਹਨਾਂ ਨੂੰ visa ਮਿਲ ਰਿਹਾ ਆਸਟ੍ਰੇਲੀਆ ਦਾ, ਅਤੇ ਪਲੱਸ ਉਹਨਾਂ ਦੀ ਬੈਂਕ ਸਟੇਟਮੈਂਟ ਵੀ ਪ੍ਰੂਫ ਕਰਦੀ ਹੋਵੇ ਕਿ ਸੱਚੀ ਸੱਤ ਲੱਖ ਕਮਾ ਰਿਹਾ, ਕਿ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਉਹਨਾਂ ਨੂੰ ਆਈ ਟੀ ਆਰ ਤੁਸੀਂ ਸੱਤ ਲੱਖ ਦੀ ਭਰੀ ਬੈਠੇ ਤਾਂ ਵੀ visa ਨਹੀਂ ਆਉਣਾ।
ਮਿਲ ਰਿਹਾ। ਠੀਕ ਆ। ਠੀਕ, ਠੀਕ ਆ। ਹੂੰ, ਠੀਕ ਆ। ਯਾਨੀ ਕਿ ਬਈ ਜ਼ਰੂਰੀ ਹੈਗੀ ਆਪਣੀ I T R, ਸਭ ਤੋਂ ਵੱਧ ਜ਼ਰੂਰੀ ਹੈ ਇਸ ਟਾਈਮ।
I
ਹੂੰ, ਠੀਕ ਹੈ।
ਬੈਂਕ ਸਟੇਟਮੈਂਟ, ਹਾਂ, ਬੈਂਕ ਸਟੇਟਮੈਂਟ ਜ਼ਰੂਰੀ ਹੈ, ਮੈਂ ਦੱਸਿਆ ਨਾ।
ਬੈਂਕ ਸਟੇਟਮੈਂਟ ਜ਼ਰੂਰੀ ਹੈਗੀ। ਹਾਂ ਹਾਂਜੀ।
I T R ਬਈ ਕੋਈ ਵੀ ਫਾਈਲ ਕਰ ਦਿਓ, ਤੁਹਾਨੂੰ ਪਤਾ ਸਾਰੇ ਲੋਕ ਜਿਹੜੇ ਦੇਖ ਰਹੇ ਹੋ ਹੈ ਨਾ, I T R ਕੋਈ ਵੀ ਫਾਈਲ ਕਰ ਦਿਓ, ਕੋਈ ਗੌਰਮੈਂਟ ਅਫੀਸ਼ੀਅਲ ਚੈੱਕ ਨਹੀਂ ਕਰਨਾ ਹੁੰਦਾ ਹੈਗਾ।
ਹੂੰ, ਠੀਕ ਆ। ਠੀਕ ਆ।
ਇਹ ਇੱਕ ਸੈਲਫ ਡਿਕਲੇਅਰ ਡਾਕੂਮੈਂਟ ਹੈ ਜਿਹਦੀ ਐਮਬੈਸੀ ਦੇ ਵਿੱਚ ਜਾਂ ਮਤਲਬ ਸਿਰਫ ਇੱਕ ਡਾਕੂਮੈਂਟ ਹੈ ਜਿਹੜਾ ਪ੍ਰੂਫ ਕਰਦਾ ਤੁਸੀਂ ਇੰਨੇ ਪੈਸੇ ਕਮਾਏ।
ਹੂੰ ਹੂੰ
ਪ੍ਰੂਫ ਨਹੀਂ ਕਰਦਾ, ਬਸ ਸਿਰਫ ਦੱਸ ਰਿਹਾ ਵੀ ਇੰਨੇ ਕਮਾਏ।
ਹੂੰ, ਦੱਸ ਰਿਹਾ। ਠੀਕ ਆ।
ਪ੍ਰੂਫ ਤੁਹਾਡੀ ਬੈਂਕ ਸਟੇਟਮੈਂਟ ਕਰ ਰਹੀ ਹੈ।
ਬੈਂਕ ਸਟੇਟਮੈਂਟ ਜ਼ਰੂਰੀ ਆ।
ਹਾਂ, ਪ੍ਰੂਫ ਤੁਹਾਡੀ ਬੈਂਕ ਸਟੇਟਮੈਂਟ, ਉਹ ਸਿਰਫ ਇੱਕ ਸੈਲਫ ਡਿਕਲੇਅਰ ਡਾਕੂਮੈਂਟ ਹੈ।
ਠੀਕ ਆ। ਠੀਕ ਆ।
ਸੋ ਆਪਾਂ ਗੱਲ ਕਰ ਚੁੱਕੇ ਵੀ ਜਿਹੜਾ ਬਿਜ਼ਨਸ ਰਜਿਸਟ੍ਰੇਸ਼ਨ ਹੈ ਉਹ ਵੀ ਪੰਜ ਮਿੰਟਾਂ ਦੇ ਵਿੱਚ ਕੋਈ ਵੀ ਕਰ ਲੈਂਦਾ।
ਹੂੰ ਹੂੰ, ਕੋਈ ਵੀ ਕਰ ਲੈਣਾ।
ਜੇ ਜੀ ਐਸ ਟੀ ਦਾ ਪਲੱਸ ਪੁਆਇੰਟ ਹੈ, ਜੀ ਐਸ ਟੀ ਕਿਉਂਕਿ ਹਰੇਕ ਕੋਈ ਮੇਨਟੇਨ ਨਹੀਂ ਕਰ ਸਕਦਾ।
ਠੀਕ ਆ।
ਅਤੇ ਉਸ ਤੋਂ ਬਾਅਦ ਆਪਣਾ ਬੈਂਕ ਸਟੇਟਮੈਂਟ ਹੀ ਹੈ ਜਿਹੜੀਆਂ ਸਾਰੇ ਡਾਕੂਮੈਂਟਾਂ ਨੂੰ ਪ੍ਰੂਫ ਕਰਦੀ ਹੈ, ਆਪਣੀ ਆਪਣਾ ਜਿਹੜਾ ਬਿਜ਼ਨਸ ਹੈ ਉਹਨੂੰ ਵੀ ਪ੍ਰੂਫ ਹੋ ਜਾਂਦਾ, ਕਿਉਂਕਿ ਤੁਸੀਂ ਤੁਹਾਨੂੰ ਕਿਸੇ ਵੀ ਬੰਦੇ ਦੀ ਬੈਂਕ ਸਟੇਟਮੈਂਟ ਫੜਾ ਦਈਏ, ਤੁਸੀਂ ਸਟੇਟਮੈਂਟ ਦੇਖ ਕੇ ਦੱਸ ਦੋਗੇ ਵੀ ਇਹਦਾ ਕਾਰੋਬਾਰ ਕਿੱਡਾ ਕੁ ਹੋਊ ਤੇ ਕਿਸ ਚੀਜ਼ ਦਾ ਹੋਊਗਾ, ਹੈ ਨਾ।
ਹੂੰ, ਠੀਕ ਹੈ, ਠੀਕ ਹੈ ਜੀ। ਹੂੰ। ਕਿਸ ਚੀਜ਼ ਦਾ ਉਹ, ਸਹੀ ਗੱਲ ਹੈ ਜੀ।
ਜਿਹਦੇ 'ਚ ਤੀਹ ਪੰਜਾਹ ਰੁਪਏ ਦੀਆਂ ਐਂਟਰੀਆਂ ਪਤਾ ਲੱਗ ਜੂ ਵੀ ਕਰਿਆਨੇ ਦਾ ਕੰਮ ਹੈ, ਜਿਹਦੇ 'ਚ ਤੀਹ ਪੰਜਾਹ ਤਿੰਨ ਸੌ ਰੁਪਏ ਦੀਆਂ ਐਂਟਰੀਆਂ ਨੇ।
ਇਹ ਤਾਂ ਹੂੰ। ਠੀਕ ਹੈ ਜੀ। ਠੀਕ ਹੈ ਵੀ ਤਾਂ ਹਾਂ ਹਾਂ, ਕੁਛ ਥੋੜ੍ਹਾ ਹੋਰ ਵੱਡਾ ਕੰਮ ਆ ਨਾ।
ਜੇ ਥੋੜ੍ਹੀਆਂ ਜਿਹੀਆਂ ਪੰਜਾਹ ਸੱਠ ਹਜ਼ਾਰ ਦੀਆਂ ਵੱਡੀਆਂ ਐਂਟਰੀਆਂ ਪਤਾ ਲੱਗ ਜੂ ਥੋੜ੍ਹਾ ਵੀ ਕੋਈ ਹੋਰ ਵਗੈਰਾ ਵੱਡਾ ਕੰਮ, ਕੋਈ ਹੋਰ ਵੱਡਾ ਕੰਮ ਹੈ, ਹੈ ਨਾ।
ਠੀਕ ਹੈ ਜੀ। ਖਰਚਾ ਕਿੰਨਾ ਹੁੰਦਾ ਇਹਦੇ ਉੱਪਰ ਜੀ, ਜਿਹੜਾ ਆਪਣਾ visa ਹੁੰਦਾ ਨਾ ਇਹਦੇ ਉੱਪਰ, ਟੂਰਿਸਟ ਵੀਜ਼ੇ ਦੇ ਉੱਪਰ?
ਟੂਰਿਸਟ ਟੂਰਿਸਟ ਵੀਜ਼ੇ ਦਾ ਸਾਰੀਆਂ ਕੰਟਰੀਆਂ ਦਾ ਦੱਸ ਦਿੰਦੇ ਆਪਾਂ।
ਹਾਂਜੀ।
ਇਸ ਟਾਈਮ ਜਿਹੜੀ ਯੂਕੇ ਦੀ ਐਮਬੈਸੀ ਫੀਸ ਹੈ ਉਹ ਇੱਕ ਸੌ ਸਤਾਈ ਪਾਉਂਡ ਹੈ, ਜਿਹੜੀ ਪਹਿਲਾਂ ਇੱਕ ਸੌ ਪੰਦਰਾਂ ਹੁੰਦੀ ਸੀ, ਹੁਣ ਇੱਕ ਸੌ ਸਤਾਈ ਪਾਉਂਡ ਹੋਊਗੀ।
ਹੂੰ ਹੂੰ। ਠੀਕ ਆ। ਠੀਕ ਹੈ।
ਆਸਟ੍ਰੇਲੀਆ ਦਾ ਫਾਈਲ ਕਰਦੇ ਤਾਂ ਇੱਕ ਸੌ ਸਤਾਨਵੇਂ ਪੁਆਇੰਟ ਤਿਹੱਤਰ ਡਾਲਰ ਕੱਟਦੇ ਨੇ, ਠੀਕ ਹੈ।
ਠੀਕ ਆ।
ਯੂ ਐਸ ਏ ਅਤੇ ਕੈਨੇਡਾ ਦਾ ਇੱਕ ਸੌ ਪਚਾਸੀ ਡਾਲਰ ਹੈ, ਅਤੇ ਸ਼ੈਨੀਗਨ ਦਾ ਕਰਦੇ ਹੋ, ਜਰਮਨੀ ਦਾ ਜਾਂ ਨੀਦਰਲੈਂਡ ਦਾ, ਉਹਨਾਂ ਦੀ ਨੱਬੇ ਯੂਰੋ ਐਮਬੈਸੀ ਫੀਸ ਹੈ, ਪਲੱਸ ਅਪਾਇੰਟਮੈਂਟ ਫੀਸ ਹੈ ਸਤਾਰਾਂ ਅਠਾਰਾਂ ਸੌ ਰੁਪਏ।
ਠੀਕ ਆ। ਹੂੰ ਹੂੰ। ਠੀਕ ਹੈ ਜੀ।
ਹੂੰ
ਆਪਣਾ ਜਿਹੜਾ ਵਾਰੀ ਵਾਰੀ ਕੈਂਸਲ ਹੋਣ ਦਾ ਕਾਰਨ ਕੀ ਹੁੰਦਾ ਜੀ ਵੀਜ਼ੇ ਦਾ? ਕਿਉਂਕਿ ਪੈਸੇ ਖਰਾਬ ਹੁੰਦੇ ਨਾ ਵਾਰੀ ਵਾਰੀ ਜਦੋਂ ਹੁੰਦੇ ਨੇ, ਉਹ ਕਿਉਂ ਹੁੰਦਾ ਜੀ ਵਾਰੀ ਵਾਰੀ ਕੈਂਸਲ visa?
ਹੂੰ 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 ਹੁਣ ਕਈ ਲੋਕ ਨੇ, ਉਹਨਾਂ ਦਾ ਏਮ ਹੁੰਦਾ, ਉਹਨਾਂ ਦਾ ਡਰੀਮ ਹੁੰਦਾ ਵੀ ਅਸੀਂ ਨਾ ਸ਼ੈਨੀਗਨ 'ਚ ਜਾਣਾ, ਅਸੀਂ ਯੂਕੇ ਜਾਣਾ ਜਾਂ ਅਸੀਂ ਕੈਨੇਡਾ ਜਾਣਾ, ਠੀਕ ਹੈ।
ਹੂੰ ਹੂੰ। ਹਾਂ। ਹੂੰ।
ਕਈ ਸਾਲਾਂ ਤੋਂ ਵਿਚਾਰੇ ਲੱਗੇ ਹੁੰਦੇ, ਜਿਵੇਂ ਦੋ ਹਜ਼ਾਰ ਕੋਈ ਉੱਨੀ ਤੋਂ ਲੱਗਿਆ, ਕੋਈ ਅਠਾਰਾਂ ਤੋਂ ਲੱਗਿਆ, ਜ਼ਿਆਦਾਤਰ ਟਰੈਂਡ ਜਦੋਂ ਸ਼ੁਰੂ ਹੋਇਆ ਇਹਨਾਂ ਦਾ, ਅਤੇ ਉਦੋਂ ਦੇ ਲੱਗੇ ਹੋਏ ਨੇ ਅਤੇ ਹਜੇ ਤੱਕ ਉਹਨਾਂ ਨੂੰ visa ਪ੍ਰਾਪਤ ਨਹੀਂ ਹੋਇਆ ਹੈਗਾ।
ਟਰੈਂਡ ਜਾਵੇ। ਹਾਂਜੀ ਹਾਂਜੀ। visa ਨਹੀਂ ਮਿਲਿਆ। ਹਾਂਜੀ ਹਾਂਜੀ।
ਉਹਦਾ ਇੱਕ ਇੱਕ ਕਾਰਨ ਹੈ, ਬੈਂਕ ਸਟੇਟਮੈਂਟ 'ਤੇ ਮਿਹਨਤ ਨਹੀਂ ਕਰ ਰਹੇ, ਹੈ ਨਾ।
ਠੀਕ ਹੈ ਜੀ।
ਕੁਛ ਨਾ ਕੁਛ ਤਾਂ ਕਾਰਨ ਇਹੀ ਹੁੰਦਾ। ਇੱਕ ਮੈਂ ਵੀਡੀਓ ਦੇਖੀ ਸੀਗੀ, ਸ਼ਾਇਦ ਉਹ ਥੋੜ੍ਹਾ ਜਿਹਾ ਇਹਨੂੰ ਉਹ ਕਰੇ ਗੱਲਬਾਤ ਨੂੰ ਪੂਰਾ।
ਹੂੰ ਹਾਂ। ਹੂੰ ਹੂੰ। ਹਾਂ
ਇੱਕ ਬੰਦਾ ਨਾ ਟਾਪੂ 'ਤੇ ਫਸ ਜਾਂਦਾ ਅਤੇ ਉੱਥੇ ਪੰਜਾਹ ਸਾਲ ਕੱਢ ਦਿੰਦਾ ਹੈਗਾ ਉਹ, ਐਂ ਦੇਖ ਕੇ ਵੀ ਦੂਰ ਆ ਦੂਰ ਹੈ, ਪਰ ਜਦੋਂ ਟਾਪੂ ਤੋਂ ਥੋੜ੍ਹੇ ਪਰਲੇ ਪਾਸੇ ਜਾਂਦਾ, ਉੱਥੇ ਪੂਰਾ ਸ਼ਹਿਰ ਹੀ ਵਸਿਆ ਹੁੰਦਾ ਹੈਗਾ, ਉਹ ਉੱਥੇ ਊਈਂ ਦਾੜੀ ਵਧਾ ਲੈਂਦਾ।
ਹਾਂ। ਹੂੰ ਹੂੰ। <laughs>
ਅਤੇ ਇਹੀ ਚੀਜ਼ ਹੈ ਵੀ ਲੋਕ ਮਿਹਨਤ ਇੱਕ ਪਾਸੇ ਕਰੀ ਜਾਂਦੇ, ਉਮਰ ਲੰਘਾ ਦਿੰਦੇ ਨੇ, ਪਰ ਜਿਹੜੇ ਸਕਸੈਸ ਹੁੰਦੀ ਉਹ ਕੋਲ ਹੀ ਪਈ ਹੁੰਦੀ, ਉਹ ਬੈਂਕ ਸਟੇਟਮੈਂਟ ਹੈ ਬਸ ਇਹਦਾ, ਬੈਂਕ ਸਟੇਟਮੈਂਟ 'ਤੇ ਜੀ।
ਠੀਕ ਹੈ। ਹੂੰ। ਠੀਕ ਠੀਕ ਆ। ਠੀਕ ਹੈ ਜੀ। ਉਹ ਕਰੀਏ ਕਿਵੇਂ ਯਾਰ ਫਿਰ ਵੀ ਹੁਣ ਜਿੰਨਾ ਕੋਲ ਕਮਾਈ ਨਹੀਂ ਹੈਗੀ, ਉਹ ਵਿਚਾਰਾ ਕ- ਉਹਨੂੰ ਕਿਵੇਂ ਕਰੇ?
ਹਾਂ, ਆਹ ਤਾਂ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ, ਬੈਂਕ ਸਟੇਟਮੈਂਟ ਮੇਨਟੇਨ ਕਰੀਏ ਕਿਵੇਂ, ਹੈ ਨਾ।
ਹੂੰ ਹੂੰ। ਹਾਂਜੀ ਹਾਂਜੀ
ਹੁਣ ਜਿਹੜਾ ਬਿਜ਼ਨਸ ਰਜਿਸਟ੍ਰੇਸ਼ਨ ਹੈ ਉੱਦਮ, ਉਹ ਮਤਲਬ ਆਪ ਅਗਲਾ ਨਾ ਉਹਦੇ ਕੋਲ ਕੰਮ ਨਹੀਂ ਹੁੰਦਾ ਹੈਗਾ, ਬਸ ਵੈਸੇ ਰਜਿਸਟ੍ਰੇਸ਼ਨ ਬਣਾ ਲੈਂਦਾ ਅਗਲਾ, ਠੀਕ ਹੈ।
ਹਾਂਜੀ ਹਾਂਜੀ। ਹੂੰ। ਠੀਕ ਹੈ ਜੀ।
ਹੁਣ I T R ਵੀ ਇੰਨੀ ਕਈ ਵਾਰ ਕੰਮ ਨਹੀਂ ਹੁੰਦਾ, ਸਿਰਫ I T R ਬੰਦਾ ਊਂ ਭਰ ਲੈਂਦਾ।
ਹੂੰ ਹੂੰ। ਊਂ ਭਰ ਲੈਂਦਾ, ਪੰਜ ਸੌ ਰੁਪਏ ਖਰਚਾ ਆਉਂਦਾ ਹੁੰਦਾ ਵੀ ਚਲੋ ਕ- ਕਰ ਦੇ।
ਹਾਂ ਹਾਂ ਵੀ ਚੱਲ ਛੇ ਸੱਤ ਲੱਖ ਰੁਪਏ ਦੀ I T R ਭਰਾ ਲਈ।
ਹਾਂ ਜੀ। ਹਾਂ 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 ਹਾਂ
ਹੁਣ ਇਹ ਦੋਨੇ ਡਾਕੂਮੈਂਟ ਹੋ ਗਏ, ਜਿਹੜੇ ਫੰਡ ਸ਼ੋਅ ਕਰਨੇ ਦੇ ਬੈਂਕ ਦੇ ਵਿੱਚ, ਅਤੇ ਉਹ ਕਹਿੰਦੇ ਕਿਸੇ ਨੂੰ ਏਜੰਟ ਨੂੰ ਕਹਿੰਦੇ ਵੀ ਤੁਸੀਂ ਦਿਖਾ ਦਿਓ, ਅਤੇ ਏਜੰਟ ਨੇ ਸਮਝ ਲਓ ਵੀਹ ਲੱਖ ਵੀ ਦਿਖਾਤਾ ਤਾਂ ਵੀ visa ਰਿਜੈਕਟ ਹੋਊਗਾ, ਕਿਉਂਕਿ ਜਿਹੜੀ ਬੈਂਕ ਦੀ ਸਟੇਟਮੈਂਟ ਹੈ, ਆਈ ਚਲਾਈ ਹੈ, ਉਹਦੇ ਵਿੱਚ ਜੇ ਤੁਸੀਂ ਕਰਿਆਨੇ ਦਾ ਬਿਜ਼ਨਸ ਰਜਿਸਟਰ ਕਰਾਇਆ ਕਰਿਆਨੇ ਦਾ, ਅਤੇ I T R ਜਿਹੜੀ ਸਾਡੀ ਬੈਂਕ ਸਟੇਟਮੈਂਟ ਹੈ ਉਹਦੇ 'ਚ ਜਿਹਤੋਂ ਫੰਡ ਸ਼ੋਅ ਕਰਾਇਆ ਉਹਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਕਰਕੇ ਸਿੱਧਾ ਪੰਦਰਾਂ ਵੀਹ ਲੱਖ ਕਰਤਾ, ਤੁਹਾਡਾ ਵੀ ਤੁਹਾਡਾ visa ਰਿਜੈਕਟ ਹੀ ਹੋਣਾ।
ਹਾਂ ਹਾਂ। ਤੁਸੀਂ ਦਿਖਾ ਦਿਓ। ਹੂੰ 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 ਹੂੰ। ਉਹ ਗਲਤ ਹੋ ਜਾਊਗਾ, ਉਹ ਗਲਤ ਹੋ ਜਾਊਗਾ ਉਹ।
ਹਾਂ, visa ਰਿਜੈਕਟ ਹੋ ਜੂ, ਕਿਉਂਕਿ ਅਫਸਰ ਨੂੰ ਪਤਾ ਲੱਗ ਜੂ ਇਹ ਤਾਂ ਊਈਂ ਪਵਾਏ ਹੋਏ ਨੇ ਪੈਸੇ, ਅਤੇ ਇਹਦਾ ਕਰਿਆਨੇ ਦਾ ਕੰਮ, ਕਰਿਆਨੇ ਵਾਲੀ ਤਾਂ ਕੋਈ ਐਂਟਰੀ ਨਹੀਂ, ਨਾ ਕੋਈ ਤਿੰਨ ਸੌ ਦੀ ਐਂਟਰੀ, ਨਾ ਕੋਈ ਤੀਹ ਰੁਪਏ ਦੀ, ਨਾ ਕੋਈ ਤਿੰਨ ਹਜ਼ਾਰ ਦੀ, ਸਿੱਧੀ ਪੰਜਾਹ ਪੰਜਾਹ ਦੀਆਂ।
ਹੂੰ ਹੂੰ। ਸਹੀ।
ਇਹੋ ਜਿਹਾ ਤਾਂ ਕਿਸੇ ਦਾ ਕਰਿਆਨੇ ਦਾ ਕੰਮ ਨਹੀਂ ਨਾ ਹੈਗਾ ਵੀ ਕੋਈ ਪੰਜਾਹ ਪੰਜਾਹ ਦੀਆਂ ਇਕੱਲੀਆਂ ਐਂਟਰੀਆਂ ਆਉਂਦੀਆਂ ਹੋਣ।
ਪੰਜਾਹ ਪੰਜਾਹ ਹਜ਼ਾਰ ਦਾ। ਵੈਸੇ ਸਹੀ ਗੱਲ ਹੈ।
ਵੀ ਜੋ ਵੀ ਕੰਮ ਤੁਸੀਂ ਰਜਿਸਟਰ ਕਰਾਇਆ ਉਹਦੇ ਹਿਸਾਬ ਦੀਆਂ ਐਂਟਰੀਆਂ ਉਹਦੇ ਵਿੱਚ ਹੋਣ, ਠੀਕ ਹੈ।
ਹਾਂ। ਠੀਕ ਹੈ ਜੀ।
ਉਹ visa ਅਫਸਰ ਨੂੰ ਸਟੇਟਮੈਂਟ ਦੇਖ ਕੇ ਪਤਾ ਲੱਗੇ ਵੀ ਹਾਂ ਬਾਕੀ ਇਹਦਾ ਇਹ ਕੰਮ ਹੈ, ਠੀਕ ਹੈ।
ਹੂੰ। ਠੀਕ ਹੈ ਜੀ।
ਜਿੰਨੇ ਕੁ ਦੀ I T R ਹੈ ਉਹ ਹਿਸਾਬ ਦੀਆਂ ਹੀ ਐਂਟਰੀਆਂ ਹੋਣ ਉਹਦੇ 'ਚ।
ਉਸ ਹਿਸਾਬ ਦੀ ਐਂਟਰੀ ਆਉਣੇ।
ਕੋਈ ਅਠਾਰਾਂ ਉੱਨੀ ਲੱਖ ਸ਼ੋਅ ਕਰਨ ਦੀ ਲੋੜ ਨਹੀਂ, ਤਿੰਨ ਤੋਂ ਪੰਜ ਲੱਖ ਇਨਫ ਹੈ ਸ਼ੈਨੀਗਨ ਵੀਜ਼ੇ ਵਾਸਤੇ ਅਤੇ ਯੂਕੇ ਵੀਜ਼ੇ ਵਾਸਤੇ।
ਹੂੰ ਹਾਂ। ਇਹ ਸਾਲ ਦਾ?
ਅਤੇ ਨਹੀਂ, ਬਸ ਸਿਰਫ ਉਹਦੇ ਤਿੰਨ ਚਾਰ ਮਹੀਨੇ ਦੀ ਜੋ ਵੀ ਸਟੇਟਮੈਂਟ ਲਾਉਣੀ ਆ, ਉਹਦੇ ਵਿੱਚ ਬਸ ਇੰਨਾ ਕੁ ਬੈਲੈਂਸ ਆਪਣੇ ਕੋਲੇ ਮੌਜੂਦਾ, ਇੰਨਾ ਕੁ ਬੈਲੈਂਸ ਹੋਵੇ ਤਿੰਨ ਤੋਂ ਪੰਜ ਲੱਖ।
ਤਿੰਨ ਚਾਰ ਮਹੀਨੇ, ਠੀਕ ਹੈ, ਠੀਕ। ਹਾਂ, ਮੌਜੂਦਾ ਹੋਣਾ ਚਾਹੀਦਾ।
ਇਹ ਸ਼ੈਨਗਨ ਤੇ ਯੂਕੇ ਦੀ ਗੱਲ ਹੈ।
ਠੀਕ ਹੈ, ਠੀਕ ਆ।
ਜੇ ਹੁਣ ਕਿਸੇ ਨੇ ਆਸਟ੍ਰੇਲੀਆ ਦਾ ਅਪਲਾਈ ਕਰਨਾ ਜਾਂ ਤੁਸੀਂ ਕੈਨੇਡਾ ਦਾ ਅਪਲਾਈ ਕਰਨਾ, ਉਹਦੇ ਵਾਸਤੇ ਥੋੜ੍ਹਾ ਜਿਹਾ ਤੁਸੀਂ ਚਾਰ ਤੋਂ ਸੱਤ ਕੁ ਲੱਖ ਰੁਪਏ ਕਰ ਲਓ, ਬਸ ਇੰਨਾ ਕੁ ਹੋਵੇ, ਬਸ ਉਹ ਐਂਟਰੀਆਂ ਹੋਣ ਖਾਤੇ ਦੇ ਵਿੱਚ।
ਹੂੰ ਹੂੰ ਠੀਕ ਹੈ ਜੀ। ਹੂੰ
ਜਿਸ ਤਰੀਕੇ ਦਾ ਵੀ ਬਿਜ਼ਨਸ ਹੈ, ਭਾਵੇਂ ਕਾਰ ਵਾਸ਼ਿੰਗ ਦਾ ਕੰਮ ਆ ਗਿਆ, ਚਾਹੇ ਕਰਿਆਨੇ ਦਾ ਕੰਮ ਆ ਗਿਆ, ਚਾਹੇ ਕਿਸੇ ਆਪਾਂ ਫੁੱਟਵੇਅਰ ਵੇਚਦੇ ਹਾਂ, ਚਾਹੇ ਉਹਦਾ ਕੰਮ ਆ ਗਿਆ, ਚਾਹੇ ਮੋਬਾਇਲ ਅਸੈਸਰੀ ਵੇਚਦੇ ਹਾਂ, ਕੋਈ ਵੀ ਤੁਹਾਡਾ ਕੰਮ ਹੈ, ਉਹ ਤੁਹਾਡੀ ਬੈਂਕ ਸਟੇਟਮੈਂਟ ਦੇ ਵਿੱਚ ਜਸਟੀਫਾਈ ਹੋ ਜਾਵੇ ਵੀ ਹਾਂ ਉਹੀ ਕੰਮ ਹੈ ਬਈ, ਐਂਟਰੀਆਂ ਉਸ ਹਿਸਾਬ ਦੀਆਂ ਹੋਣ।
ਠੀਕ ਹੈ ਜੀ। ਹੂੰ ਹਾਂ। ਹੂੰ ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਉਹ ਸਿਆਣੇ ਬਹੁਤ ਨੇ ਜਾਣੀ ਕਿਹੜੇ ਉੱਤੇ ਬੈਠੇ, ਉਹ ਦੇਖਦੇ ਨੇ ਵੀ ਕਿ ਕਿੱਦਾਂ ਦੀਆਂ ਐਂਟਰੀਆਂ ਨੇ ਨਾ।
ਹਾਂ ਬਿਲਕੁਲ ਬਿਲਕੁਲ ਯਾਰ, ਤੁਸੀਂ ਆਪ ਹੀ ਸੋਚੋ, I T R ਵੀ ਹਰੇਕ ਕੋਈ ਭਰੀ ਜਾਂਦਾ ਹੈ, ਬਿਜ਼ਨਸ ਵੀ ਹਰੇਕ ਕੋਈ ਰਜਿਸਟਰ ਕਰ ਲੂਗਾ, ਇਕੱਲੀ ਸਟੇਟਮੈਂਟ ਹੀ ਇਹੀ ਜਿਹੀ ਹੈ ਜਿਹੜੀ ਤੇ ਮਿਹ ਆਪਾਂ ਨੂੰ ਕਰਨੀ ਪੈਣੀ।
ਹਾਂ। ਹੂੰ ਹਾਂ। ਹੂੰ ਹਾਂ, ਸਹੀ ਗੱਲ। ਸਟੇਟਮੈਂਟ ਹੀ ਹੈਗੀ, ਆਪਾਂ ਨੂੰ ਕਰਨੀ ਪੈਣੀ ਆ, ਉਹ ਕੋਈ ਹੋਰ ਨਹੀਂ ਕਰ ਸਕਦਾ।
ਹਾਂ, ਉਹ ਤਾਂ ਤੁਸੀਂ ਆਪਦੀ ਮਿਹਨਤ ਨਾਲ ਕਰੋ। ਬਾਕੀ ਸਾਡੀ ਤੁਸੀਂ ਤੁਸੀਂ ਸਲਾਹ ਲੈ ਸਕਦੇ ਹੋ ਬਈ ਕਿਵੇਂ ਕਰੀਏ।
ਠੀਕ ਹੈ ਜੀ। ਹੂੰ ਹੂੰ ਹੂੰ
ਬਹੁਤ ਲੋਕ ਆਉਂਦੇ ਵੀ ਤੁਹਾਡੀ ਵੀਡੀਓ ਤੋਂ ਵੀ ਆਉਣਗੇ ਨਾ ਵੀ ਅਸੀਂ visa ਅਪਲਾਈ ਕਰਨਾ।
ਹਾਂ, ਠੀਕ ਹੈ।
ਅਸੀਂ ਕਿਸੇ ਨੂੰ ਐਂ ਨਹੀਂ ਕਹਿੰਦੇ ਵੀ ਲਿਆ ਡਾਕੂਮੈਂਟ ਅਸੀਂ ਅਪਲਾਈ ਕਰ ਦਿੰਦੇ ਹਾਂ।
ਠੀਕ ਆ।
ਅਸੀਂ ਪਹਿਲਾਂ ਕਹਿੰਦੇ ਹਾਂ ਵੀ ਪਹਿਲਾਂ ਆਪਦੇ ਡਾਕੂਮੈਂਟ, ਇਹ ਚੀਜ਼ਾਂ ਹੈਗੀਆਂ ਤੇਰੇ ਕੋਲੇ, ਸਟੇਟਮੈਂਟ ਐਵੇਂ ਬਣੀ ਹੋਈ ਹੈ?
ਉਹ ਹਾਂ। ਹੂੰ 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 ਹਾਂ।
ਅਗਲਾ ਕਹਿੰਦਾ ਹਾਂ, ਤਾਂ ਬਈ ਭੇਜ ਦੇ, ਕਰਾਂਗੇ ਅਪਲਾਈ, ਚੈੱਕ ਕਰ ਲੈਂਦੇ ਹਾਂ, ਹੈ ਨਾ। ਜੇ ਨਹੀਂ ਹੈਗੀ ਤਾਂ ਅਗਲੇ ਨੂੰ ਕਹਿੰਦੇ ਵੀ ਚਾਰ ਮਹੀਨੇ ਰੁਕ ਜਾਓ, ਠੀਕ ਹੈ, ਆਪਾਂ ਤੁਹਾਨੂੰ ਗਾਈਡ ਕਰਾਂਗੇ ਵੀ ਚਾਰ ਮਹੀਨੇ ਸਟੇਟਮੈਂਟ ਚਲਾਉਣੀ ਕਿਵੇਂ ਹੈ, ਫਿਰ ਆਈਓ, ਫਿਰ ਰਿਜ਼ਲਟ ਆਊਗਾ।
ਹੂੰ ਠੀਕ ਹੈ। ਠੀਕ ਹੈ ਜੀ।
ਐਂ ਨਹੀਂ ਵੀ ਆਪਾਂ ਲਿਆ ਡਾਕੂਮੈਂਟ, ਫੜਾ ਪੈਸੇ ਤੇ ਕਰੀਏ ਅਪਲਾਈ।
ਆਪਣਾ ਕਿੰਨਾ ਖਰਚਾ ਹੁੰਦਾ ਇਹਦੇ ਵਿੱਚ, ਜੇ ਆਪਾਂ ਆਪਣੇ ਖਰਚੇ ਦੀ ਗੱਲਬਾਤ ਕਰੀ?
ਜਿਵੇਂ ਬਸ ਦੱਸਿਆ ਵੀ ਉਹੀ ਐਮਬੈਸੀ ਫੀਸਾਂ ਨੇ ਉਸ, ਹਾਂ, ਉਸ ਤੋਂ ਬਾਅਦ ਜੇ ਅਸੀਂ ਦਸ ਪੰਦਰਾਂ ਹਜ਼ਾਰ ਜੋ ਵੀ ਲੈਂਦੇ ਅਸੀਂ, ਉਹ ਸਿਰਫ ਵੀ ਤੁਹਾਡੀ ਫਾਈਲਿੰਗ ਕਰਨ ਦੀ ਲੈਂਦੇ ਹਾਂ।
ਹੂੰ ਅੱਛਾ, ਉਹੀ ਫੀਸਾਂ ਨੇ। ਹੂੰ ਹੂੰ
ਅੱਗੇ ਤੁਹਾਡੀ ਫਾਈਲ ਐਮਬੈਸੀ ਤੱਕ ਪਹੁੰਚਾਉਣ ਦੀ, ਤੁਹਾਡੀ ਸਾਰੀ ਚੀਜ਼ਾਂ ਨੂੰ ਦੇਖਣ ਦੀ ਵੀ ਤੁਹਾਡੀ ਫਾਈਲ 'ਚ ਵਿੱਚ ਕੀ ਪਲੱਸ ਹੈ, ਕੀ ਮਾਈਨਸ ਹੈ, ਕੀ ਰੈੱਡ ਫਲੈਗ ਨੇ, ਠੀਕ ਹੈ, ਉਹ ਸਾਰੀਆਂ ਚੀਜ਼ਾਂ ਨੂੰ ਕੱਢ ਕੇ ਅਤੇ ਵਧੀਆ ਫਾਈਲ ਬਣਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਫਾਈਲਿੰਗ ਕਰਨ ਦਾ। ਠੀਕ ਹੈ। ਹੂੰ ਹੂੰ ਠੀਕ ਆ। ਠੀਕ ਹੈ ਜੀ।
ਹੂੰ
ਇਹ ਚਾਂਸ ਕਿੰਨੇ ਪਰਸੈਂਟ ਹੁੰਦੇ ਨੇ ਵੀ ਹਾਂ visa ਆ ਜਾਊਗਾ?
ਇਹ ਬਹੁਤ ਸਾਰੇ ਲੋਕ ਇਸ ਸਵਾਲ ਪੁੱਛਦੇ ਵੀ ਚਾਂਸ ਕਿੰਨੇ ਪਰਸੈਂਟ ਹੈ।
ਹਾਂਜੀ ਹਾਂਜੀ ਹਾਂਜੀ
ਕਈ ਵਾਰ ਤਾਂ ਮੈਂ ਨਾ ਕਿਸੇ ਦੇ ਡਾਕੂਮੈਂਟ ਵੀ ਨਹੀਂ ਦੇਖੇ ਹੁੰਦੇ, ਫੋਨ ਕਰ ਦੇਣਗੇ ਬਾਈ visa ਅਪਲਾਈ ਕਰਨਾ।
ਹਾਂਜੀ। ਠੀਕ ਹੈ ਜੀ।
ਮੈਂ ਕਹਿ ਦਿੰਦਾ ਵੀਰੇ ਠੀਕ ਹੈ ਕਰ ਦਾਂਗੇ। ਵੀਰੇ ਚਾਂਸ ਕਿੰਨੇ ਪਰਸੈਂਟ ਹੈ?
ਹੂੰ
ਮੈਂ ਕਹਿੰਦਾ ਵੀਰੇ ਤੇਰਾ ਇੱਕ ਵੀ ਡਾਕੂਮੈਂਟ ਮੈਂ ਦੇਖਿਆ ਨਹੀਂ, ਮੈਂ ਕਿਵੇਂ ਕਹਿੰਦਾ ਵੀ ਤੇਰੇ ਅੱਸੀ ਪਰਸੈਂਟ ਚਾਂਸ ਨੇ, ਨੱਬੇ ਪਰਸੈਂਟ ਚਾਂਸ ਹੈ ਨਾ। ਮੈਂ ਤੇਰਾ ਡਾਕੂਮੈਂਟ ਦੇਖੂੰਗਾ, ਠੀਕ ਹੈ, ਫਿਰ ਤੇਰੀ ਬੈਂਕ ਸਟੇਟਮੈਂਟ ਦੇਖੂੰਗਾ, I T R ਦੇਖੂੰਗਾ, ਫਿਰ ਮੈਂ ਤੈਨੂੰ ਦੱਸ ਸਕਦਾ ਵੀ ਤੇਰੇ ਇੰਨੇ ਕੁ ਪਰਸੈਂਟ ਚਾਂਸ ਨੇ, ਜੇ ਤੂੰ ਆਹ ਚੀਜ਼ਾਂ ਸੁਧਾਰ ਲਈ ਤੁਹਾਡੇ ਚਾਂਸ ਇਨਕਰੀਜ਼ ਹੋ ਜਾਣਗੇ।
ਠੀਕ ਹੈ। ਹੂੰ ਹੂੰ ਹੂੰ
ਬਾਕੀ ਜੇ ਤਾਂ ਹੁਣ ਅਪਲਾਈ ਕਰਨਾ ਉਹ ਤੇਰਾ ਆਪਣਾ ਡਿਸੀਜਨ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਜੇ ਆਪਣੇ ਕੋਲ ਸਾਰਾ ਕੁਝ ਪੂਰਾ ਹੈ ਜੀ, ਠੀਕ ਹੈ ਜੀ, ਫੇਰ ਵੀ ਉਹ ਕੈਂਸਲ ਹੋ ਜੂ visa ਜਾਂ ਫਿਰ ਹੁੰਦਾ ਨਹੀਂ visa, ਕੀ ਕਾਰਨ ਬਣਦਾ?
ਹੂੰ ਦੇਖੋ, ਜੇ ਕਿਸੇ ਦੀ ਕਿਸਮਤ ਖਰਾਬ ਹੈ ਉਹ ਅਲੱਗ ਜਿਹਦਾ ਵੀ visa ਰਿਜੈਕਟ ਹੋ ਜੇ, ਪਰ ਜੇ ਤੁਹਾਡੀ ਬੈਂਕ ਸਟੇਟਮੈਂਟ ਸੋਲਿਡ ਹੈ ਨਾ, ਤੁਹਾਡੀ I T R ਨਾਲ ਮੈਚ ਕਰਦੀ ਹੈ, ਤੁਹਾਡੇ ਬਿਜ਼ਨਸ ਨਾਲ ਮੈਚ ਕਰਦੀ ਹੈ, ਤੁਹਾਡਾ visa ਨਹੀਂ ਰਿਜੈਕਟ ਹੁੰਦਾ ਬਈ।
ਹਾਂ ਹਾਂ ਹਾਂ। ਹੂੰ ਹੂੰ ਨਹੀਂ ਰਿਜੈਕਟ ਹੁੰਦਾ।
ਚਾਹੇ ਤੁਸੀਂ ਵਿਆਹੇ ਹੋਏ ਹੋ ਭਾਵੇਂ, ਫਿਰ ਭਾਵੇਂ ਕੁਆਰੇ ਹੋ, ਭਾਵੇਂ ਤੁਹਾਡੀ ਏਜ ਯੰਗ ਹੈ, ਭਾਵੇਂ ਤੁਹਾਡੀ ਏਜ ਜ਼ਿਆਦਾ ਹੈ, ਕੋਈ ਚੱਕਰ ਨਹੀਂ ਗਾ, ਤੁਹਾਨੂੰ visa ਮਿਲੂਗਾ।
ਹੂੰ ਠੀਕ ਹੈ। ਠੀਕ ਹੈ।
ਇੱਕ ਕ੍ਰਾਈਟੇਰੀਆ ਨਾ ਐਮਬੈਸੀ ਦਾ, ਜੇ ਤੁਸੀਂ ਕ੍ਰਾਈਟੇਰੀਆ 'ਚ ਫੋਲੋ ਹੋਗੇ ਤੁਹਾਨੂੰ ਕਿਉਂ ਰਿਜੈਕਟ ਕਰਨਗੇ ਉਹ?
ਕ੍ਰਾਈਟੇਰੀਆ, ਹਾਂ, ਠੀਕ ਹੈ ਜੀ। ਸਹੀ ਗੱਲ ਹੈ।
ਯੂਕੇ ਤਾਂ ਖਾਸ ਕਰਕੇ ਨਹੀਂ ਕਰਦਾ। ਯੂਕੇ ਨੂੰ ਭਾਵੇਂ ਪਤਾ ਹੋਵੇ ਵੀ ਆਹ ਬੰਦਾ ਵਾਪਸ ਨਹੀਂ ਆਉਂਦਾ, ਇਹਨੇ ਕੰਮ ਕਰਨਾ, ਉਹ ਵੀ ਉੱਥੇ ਲੁਕ ਛਿਪ ਕੇ ਕੰਮ ਕਰਨਾ, ਤਾਂ ਵੀ ਤੁਹਾਨੂੰ visa ਦਊਗਾ ਜੇ ਤੁਹਾਡੇ ਡਾਕੂਮੈਂਟ ਸਹੀ ਨੇ ਬਸ।
ਹਾਂ ਜੀ, ਹਾਂ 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 ਹਾਂ। ਠੀਕ ਹੈ ਜੀ।
ਉਹਦਾ ਮਤਲਬ ਉਹਨਾਂ ਦਾ ਕਾਨੂੰਨ ਅੰਧਾ ਹੈ, ਉਹਨਾਂ ਨੇ ਡਾਕੂਮੈਂਟ ਹੀ ਤੋਲਣੇ ਨੇ, ਉਹ ਨਹੀਂ ਦੇਖਣਾ ਹੈਗਾ ਵੀ ਇਹਦੀ ਇੰਟੈਂਸ਼ਨ ਨਹੀਂ ਚੈੱਕ ਕਰਨੀ, ਡਾਕੂਮੈਂਟਾਂ ਤੇ ਚੈੱਕ ਕਰਨਾ।
ਸਹੀ ਡਾਕੂਮੈਂਟ ਤਾਂ ਇੰਡੀਆ ਵਾਲਾ ਕੰਮ ਆ, ਇੰਡੀਆ ਵਾਲਾ ਕੰਮ ਦੇਖ।
ਹਾਂ, ਕਾਨੂੰਨ ਕਾਨੂੰਨ ਹੈ ਬਸ ਉਹਨਾਂ ਦਾ। ਹਾਂ, ਤੇ
ਠੀਕ ਹੈ ਜੀ। ਵਰਕ ਪਰਮਿਟ ਨੂੰ ਆਪਾਂ ਕਿਵੇਂ ਕਰ ਲੈਂਦੇ ਜਾਂ ਫਿਰ ਆਪਣੇ ਕੋਲੇ ਹੁੰਦਾ ਨਹੀਂ, ਕੀ ਗੱਲਬਾਤ ਹੁੰਦੀ?
ਆਪਾਂ ਆਪਾਂ ਵਰਕ ਪਰਮਿਟ ਨਹੀਂ ਕਰਦੇ ਨਾ, ਸਿਰਫ ਸਟੱਡੀ ਤੇ ਟੂਰਿਸਟ visa.
ਕਰਦੇ ਨਹੀਂ ਹੈਗੇ। ਠੀਕ ਹੈ। ਹਾਂਜੀ, ਠੀਕ ਹੈ ਜੀ। ਸਟੱਡੀ ਵਾਲਾ ਕਿਵੇਂ ਕਰਦੇ ਹੋ ਫਿਰ, ਕੀ ਗੱਲਬਾਤ ਹੁੰਦੀ ਉਹਦੇ ਵਿੱਚ?
ਦੇਖੋ, ਸਟੱਡੀ ਵਾਲਾ ਤਾਂ ਐਵੇਂ ਹੈ, ਹਰੇਕ ਬੱਚੇ ਦੇ ਦਸਵੀਂ ਬਾਰ੍ਹਵੀਂ ਦੇ ਸਰਟੀਫਿਕੇਟ, ਠੀਕ ਹੈ, ਉਹਦੇ ਵਿੱਚ ਕੀ ਨੰਬਰ ਨੇ, ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ।
ਹਾਂਜੀ। ਹੂੰ। ਹਾਂਜੀ। ਹੂੰ
ਉਸ ਤੋਂ ਬਾਅਦ ਉਹਦੀ ਇੰਗਲਿਸ਼ ਕਿਵੇਂ ਹੈ, ਆਪਾਂ ਜਿਵੇਂ ਆਇਲਸ ਤੋਂ ਜੱਜ ਕਰ ਲੈਂਦੇ ਜਾਂ ਹੁਣ ਐਮ ਓ ਆਈ ਤੋਂ, ਡੁਲਿੰਗੋ ਤੋਂ, ਪੀ ਟੀ ਤੋਂ, ਹੈ ਨਾ, ਆਪਾਂ ਉਹ ਤੋਂ ਜੱਜ ਕਰਦੇ ਵੀ ਇੰਗਲਿਸ਼ ਕਿਹੋ ਜਿਹੀ ਉਹ ਤੋਂ, ਜਿਵੇਂ ਉਹਦੇ ਨੰਬਰ ਨੇ ਉਹਦੇ ਵਿੱਚ, ਹੈ ਨਾ।
ਹੂੰ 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 ਹੂੰ
ਫਿਰ ਆਪਾਂ ਉਸ ਤਰੀਕੇ ਦੀ ਯੂਨੀਵਰਸਿਟੀ ਦੇ ਵਿੱਚ ਜਾਂ ਕੰਟਰੀ ਉਹਨਾਂ ਨੂੰ ਸੁਜੈਸਟ ਕਰਦੇ ਹਾਂ, ਜਾਂ ਉਹਦੀ ਆਪਣੀ ਮਰਜ਼ੀ ਹੁੰਦੀ ਹੈ ਵੀ ਮੈਂ ਕੈਨੇਡਾ ਦੇ ਵਿੱਚ ਜਾਣਾ ਜਾਂ ਆਹ ਕਾਲਜ ਦੇ ਵਿੱਚ ਜਾਣਾ, ਆਹ ਕੋਰਸ ਦੇ ਵਿੱਚ ਜਾਣਾ।
ਹਾਂ, ਹੂੰ ਠੀਕ ਹੈ ਜੀ।
ਆਪਾਂ ਉਹੀ ਕੋਰਸ, ਉਹੀ ਕਾਲਜ, ਉਹਦੀ ਐਡਮਿਸ਼ਨ ਪਾਵਾਂਗੇ।
ਠੀਕ ਹੈ। ਹੂੰ
ਐਡਮਿਸ਼ਨ ਦੇ ਆਪਾਂ ਦੇਖੋ ਸਾਰਾ ਕਿਸੇ ਵੀ ਚੀਜ਼ ਦੀ ਮੈਂ ਕੋਈ ਗਰੰਟੀ ਨਹੀਂ ਲੈਂਦਾ ਕਿਸੇ ਕੰਮ ਦੀ ਬਈ, ਸਾਰਾ ਕੰਮ ਹੀ ਡਾਕੂਮੈਂਟਾਂ ਦੇ ਉੱਤੇ ਹੈ।
ਠੀਕ ਹੈ ਜੀ।
ਹੁਣ ਕਈ ਏਜੰਟਾਂ ਹੀ ਵਾਅਦਾ ਕਰ ਦਿੰਦੇ ਨੇ ਬਈ ਕਈ ਲੋਕ, ਆਪਾਂ ਹਰੇਕ ਨੂੰ ਨਹੀਂ ਕਹਿੰਦੇ ਮਾੜਾ, ਕੋਈ ਵੀ ਮਾੜਾ ਤਾਂ ਹੁੰਦੇ ਨਹੀਂ ਯਾਰ ਲੋਕ ਹੀ, ਜਿਵੇਂ ਚੱਲਣ ਤੋਂ ਅਗਲਾ ਉਵੇਂ ਚੱਲੀ ਜਾਂਦਾ ਰਹਿੰਦਾ ਨਾ, ਆਪਾਂ ਨੂੰ ਆਪ ਅਵੇਅਰ ਹੋਣਾ ਪੈਣਾ।
ਡਾਕੂਮੈਂਟਾਂ ਦੇ ਉੱਤੇ ਕੰਮ। ਹੂੰ ਹਾਂ, ਸਹੀ ਗੱਲ, ਸਹੀ ਗੱਲ ਹੈ। ਹੂੰ, ਚੱਲਣਾ ਪੈਂਦਾ ਜੀ। ਸਹੀ ਗੱਲ ਹੈ ਜੀ।
ਠੀਕ ਹੈ। ਉਹ
ਵੀਜ਼ੇ ਕਿੰਨੇ ਕੁ ਆਏ ਨੇ ਆਪਣੇ ਥਰੂ ਅੱਜ ਤੱਕ? ਕਿਉਂਕਿ ਆਪਾਂ ਨੂੰ ਕਾਫੀ ਲੰਮਾ ਟਾਈਮ ਹੋ ਗਿਆ ਨਾ ਜੀ ਇੱਧਰ ਕਾ।
ਬਈ ਮੈਂ ਪਹਿਲ ਤੁਹਾਨੂੰ ਸਹੀ ਦੱਸਾਂ, ਮੈਂ ਪਹਿਲਾਂ ਬਸ ਐਵੇਂ ਸ਼ੌਂਕ ਤੋਂ ਹੀ ਕੰਮ ਕਰਦਾ ਹੁੰਦਾ ਸੀਗਾ ਵੀ ਕਿਸੇ ਨੇ ਭੇਜ ਤੇ ਤੇ ਉਹਦਾ ਲਵਾ ਤਾ, ਪੈਸੇ ਵੀ ਨਹੀਂ ਲੈਂਦਾ ਹੁੰਦਾ ਸੀਗਾ।
ਹੂੰ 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 ਠੀਕ ਹੈ।
ਪੈਸੇ ਲੈਣੇ ਤੁਸੀਂ ਐਂ ਸਮਝ ਲਓ ਵੀ ਥੋੜ੍ਹਾ ਟਾਈਮ ਹੀ ਹੋਇਆ ਸ਼ੁਰੂ ਕੀਤੇ ਨੂੰ।
ਇਹ ਸਿੱਖਿਆ ਕਿੱਥੋਂ ਬਈ?
ਇਹ ਆਪ ਬਈ ਇਹ ਕੰਮ ਨਾ, ਇਹ ਕੰਮ ਇਹੋ ਜਿਹਾ ਇਸ ਸਥਾਨ 'ਤੇ ਆਪਾਂ ਅੱਜ ਹੈ ਨਾ, ਇਹ ਕੰਮ ਨਾ ਸਿਖਾਇਆ ਨਹੀਂ ਜਾ ਸਕਦਾ ਕਿਸੇ ਨੂੰ, ਪਰ ਸਿੱਖਿਆ ਜਾ ਸਕਦਾ ਆਪ 'ਤੇ, ਸਿਖਾਇਆ ਨਹੀਂ ਪਰ ਅੱਗੇ ਜਾ ਸਕਦਾ, ਕਿਉਂਕਿ ਇਹ ਆਪਦੀ ਬੰਦੇ ਦੀ ਆਪਦੀ ਸੋਚ ਹੁੰਦੀ ਇਹ ਕੰਮ 'ਚ, ਹੈ ਨਾ, ਵੀ ਉਹ ਸਮਝ ਲਏ ਕਿਸੇ ਕੰਟਰੀ ਦੀਆਂ ਵੀ ਆਹ ਕੰਟਰੀ ਆਹ ਬੰਦੇ ਨੂੰ visa ਦੇ ਰਹੀ ਹੈ, ਇਸ ਤਰੀਕੇ ਦੀ ਪ੍ਰੋਫਾਈਲ ਨੂੰ visa ਦੇ ਰਹੀ ਹੈ, ਆਪਦੀ ਸਮਝ ਹੁੰਦੀ ਹੈ ਇੱਕ।
ਹੈਂ? ਹੂੰ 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 ਠੀਕ ਹੈ ਜੀ। ਸਿੱਖਿਆ ਜਾ ਸਕਦਾ। ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਆ। ਇਹ ਆਨਲਾਈਨ ਹੁੰਦਾ ਸਾਰਾ ਕੁਝ, ਆਪਾਂ ਦੇਖਿਆ ਜਾਏ ਕਿ ਵੀ ਬੰਦਾ ਆਪ ਵੀ ਉਹਨੂੰ ਕਰ ਸਕਦਾ ਜੇ।
ਕਰ ਸਕਦਾ ਬਈ ਕੋਈ ਵੀ ਬੰਦਾ ਟੂਰਿਸਟ visa ਜਾਂ ਸਟੱਡੀ visa ਆਪ ਤੋਂ ਅਪਲਾਈ ਕਰ ਸਕਦਾ।
ਠੀਕ ਆ ਜੀ। ਹੂੰ ਹੂੰ
ਸਟੂਡੈਂਟਾਂ ਲਈ ਤਾਂ ਮੈਂ ਖਾਸ ਕਰਕੇ ਇਹ ਗੱਲ ਕਹਿਣਾ, ਜੇ ਤੁਸੀਂ ਆਪਦਾ ਸਟੂਡੈਂਟ visa ਆਪ ਤੋਂ ਨਹੀਂ ਨਾ ਅਪਲਾਈ ਕਰ ਸਕਦੇ, ਤੁਸੀਂ ਬਾਹਰ ਜਾ ਕੇ ਕੀ ਕਾਮਯਾਬ ਹੋਵੋਗੇ ਬਈ?
ਹੂੰ ਹੂੰ
ਜੇ ਤੁਸੀਂ ਉਹ ਥੋੜ੍ਹੀ ਟੈਨਸ਼ਨ ਝੱਲ ਨਹੀਂ ਸਕਦੇ, ਹੈ ਨਾ, ਬੰਦੇ ਡਰ ਹੁੰਦਾ ਵੀ ਸਾਡੇ ਪੈਸੇ ਨਾ ਖਰਾਬ ਹੋ ਜਾਣ, ਜੇ ਤੁਸੀਂ ਇੰਨੀ ਕੁ ਟੈਨਸ਼ਨ ਨਹੀਂ ਝੱਲ ਸਕਦੇ, ਬਾਹਰ ਵੀ ਕੀ ਕਰੋਗੇ?
ਸਹੀ ਗੱਲ ਹੈ ਜੀ। ਹੂੰ ਠੀਕ ਆ। ਹੂੰ ਹੂੰ ਸਹੀ ਗੱਲ ਆ।
ਤੇ ਇਹ ਕੋਈ ਵੱਡੀ ਗੱਲ ਨਹੀਂ ਕੋਈ ਵੀ ਟੂ ਵੀਜ਼।
ਅੜਿਆ ਹੋਇਆ ਕੰਮ ਕੱਢਿਆ ਕੋਈ ਹੁਣ ਤੱਕ, ਕੋਈ ਇਹੋ ਜਿਹਾ ਕੋਈ ਖਾਸ ਅੜਿਆ ਪਿਆ ਹੋਵੇ? ਹੂੰ ਹੂੰ
ਹਾਂ, ਆ ਵੀ ਤੁਸੀਂ ਵਧੀਆ ਪੁੱਛਿਆ। ਮਤਲਬ ਮੈਂ ਬਹੁਤ ਲੋਕਾਂ ਦਾ ਕੀਤਾ ਐਵੇਂ, ਬਹੁਤ ਲੋਕਾਂ ਦਾ ਕੀਤਾ ਬਈ।
ਹਾਂਜੀ। ਹੂੰ
ਇੱਕ ਮੁੰਡਾ ਤਜਿੰਦਰ, ਉਹ ਜਿਹੜੀ ਗੁਰਦੁਆਰੇ 'ਚ ਪਾਠੀ ਹੈ ਸਹਾਰਨਪੁਰ, ਅਤੇ ਉਹ ਆਪ ਡੈਰੀ 'ਤੇ ਕੰਮ ਕਰਦਾ ਹੁੰਦਾ ਸੀਗਾ, ਉਹਦੀ ਅੱਠ ਦਸ ਹਜ਼ਾਰ ਰੁਪਏ ਮਿਲਦਾ ਸੀ ਉਹਨੂੰ ਡੈਰੀ ਤੋਂ।
ਹਾਂ। ਠੀਕ ਹੈ ਜੀ। ਹਾਂ।
ਅਤੇ ਆਪਣੇ ਨਾਲ ਜੁੜਿਆ ਇਹਨੂੰ ਜੁਲਾਈ 'ਚ ਜੁੜਿਆ ਸੀਗਾ, ਦੋ ਹਜ਼ਾਰ ਚੌਵੀ ਦੀ ਜੁਲਾਈ 'ਚ।
ਠੀਕ ਆ। ਹੂੰ ਠੀਕ ਹੈ ਜੀ।
ਅਤੇ ਬਸ ਉਹਦਾ ਚਾਅ ਸੀ ਮੈਂ ਬਾਹਰ ਸੈੱਟ ਹੋਣਾ ਕਿਸੇ ਕੰਟਰੀ ਦੇ ਵਿੱਚ।
ਹੂੰ
ਉਹਨੇ ਪਹਿਲਾਂ ਕਈ ਥਾਵਾਂ ਤੋਂ ਵੀਜ਼ੇ ਅਪਲਾਈ ਕੀਤੇ ਸੀਗੇ ਆਹੀ, ਅਤੇ ਉਹ ਰਿਜੈਕਟ ਹੋਈ ਹੈ।
ਹੂੰ ਹੂੰ
ਅਤੇ ਮੈਂ ਵੀ ਉਹਦਾ ਕੀਤਾ ਸੀ, ਮੇਰੇ ਥਰੂ ਵੀ ਦੋ ਵਾਰ ਰਿਜੈਕਟ ਹੋਇਆ ਉਹਦਾ visa.
ਠੀਕ ਹੈ, ਰਿਜੈਕਟ ਹੋਇਆ।
ਕਈ ਲੋਕ ਨਹੀਂ ਦੱਸਦੇ, ਮੈਂ ਦੱਸਦਾ, ਮੇਰੇ ਥਰੂ ਵੀ ਉਹਦਾ visa ਰਿਜੈਕਟ ਹੋਏ ਦੋ ਵਾਰੀ।
ਹਾਂਜੀ। ਠੀਕ ਹੈ ਜੀ।
ਫਿਰ ਜਦੋਂ ਉਹਨੇ ਨਾ ਪੈਸੇ ਵਿਚਾਰੇ ਨੇ ਕਿਸੇ ਆਪਦੇ ਰਿਸ਼ਤੇਦਾਰਾਂ ਤੋਂ ਫੜ ਕੇ ਅਕਾਊਂਟ ਦੇ ਵਿੱਚ ਸ਼ੋਅ ਕੀਤੇ ਹੋਏ ਸੀਗੇ, ਅਤੇ ਹੁਣ ਉਹ ਕਹਿੰਦਾ ਬਈ ਮੈਂ ਹੋਰ ਨਹੀਂ ਯਾਰ ਝੱਲ ਸਕਦਾ, ਵੀ ਰਿਸ਼ਤੇਦਾਰਾਂ ਦੇ ਪੈਸੇ ਖਰਚ ਹੋ ਰਹੇ ਨੇ, ਹੈ ਨਾ, ਮੇਰੀ ਅੱਠ ਦਸ ਹਜ਼ਾਰ ਰੁਪਏ ਸੈ ਉਹ ਹੈ ਤਨਖਾਹ ਹੈ, ਉਹਦੇ ਵਿੱਚੋਂ ਮੈਂ ਐਮਬੈਸੀ ਫੀਸਾਂ ਭਰੀ ਜਾਂਦਾ ਇੰਨੀਆਂ ਮਹਿੰਗੀਆਂ, ਅਤੇ ਵੀ ਮੈਂ ਵੀ ਕਰਜ਼ੇ 'ਚ ਪੈ ਰਿਹਾ ਗਾ।
ਹੂੰ ਹਾਂ। ਹੂੰ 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 ਹੂੰ
ਮੈਂ ਇਹਨੂੰ ਆਖਿਆ ਵੀ ਇੱਕ ਮੌਕਾ ਦੇ ਦੇ, ਚਾਰ ਮਹੀਨੇ ਖੜ੍ਹ ਜਾ, ਸਟੇਟਮੈਂਟ ਦੁਬਾਰੇ ਮੇਨਟੇਨ ਕਰ ਦੂੰ।
ਹੂੰ। ਹਾਂ,
ਅਤੇ ਸਟੇਟਮੈਂਟ ਮੇਨਟੇਨ ਕਰਾਈ ਬਈ ਉਹਨੂੰ ਪੂਰੀ, ਅੱਜ ਉਹ ਯੂਕੇ ਬੈਠਾ ਹੈ।
ਠੀਕ ਹੈ। ਅੱਛਾ, ਯੂਕੇ ਬੈਠਾ।
ਹਾਂ, ਯੂਕੇ ਵੀ ਜਾਂਦਾ ਜਾਂਦਾ ਫਸ ਗਿਆ ਸੀਗਾ ਏਅਰਪੋਰਟ 'ਤੇ, ਉਹਨੂੰ ਰੋਕ ਲਿਆ।
ਹਾਂ।
ਉੱਥੋਂ ਦੁਬਾਰੇ ਫੇਰ ਨਵੀਂ ਫਲਾਈਟ ਉਹਦੀ ਬੁੱਕ ਕਰਾ ਕਰੂ ਕੇ ਉਹ ਜਿੱਦਣ ਘਰੋਂ ਲੈ ਆਏ ਉਹਨੂੰ, ਬਸ ਜਦੋਂ ਜਾਣ ਨਹੀਂ ਦਿੱਤਾ ਡੈਡੀ ਕਹਿੰਦਾ ਮੈਂ ਵਾਪਸ ਨਹੀਂ ਘਰੇ ਲੈ ਕੇ ਆਉਣਾ, ਕੁਛ ਕਰੋ।
ਹੂੰ ਹੂੰ। ਠੀਕ ਹੈ। ਹੂੰ ਹਾਂ ਹਾਂ।
ਉੱਦਣ ਆਪਾਂ ਨੂੰ ਚੜ੍ਹਾ ਤਾ।
ਹੋਇਆ ਕੀ ਸੀ ਇਹੋ ਜਿਹਾ, ਕੀ ਕਾਰਨ ਹੋਇਆ ਸੀਗਾ ਉਹਨੂੰ? ਬਸ
ਯਾਰ ਉਹਨਾਂ ਨੇ ਨਾ ਫਲਾਈਟ ਬੁੱਕ ਗਲਤ ਕਰ ਲਈ ਟਿਕਟ।
ਅੱਛਾ, ਇਹੀ ਕਾਰਨ ਬਣਦਾ ਦੀ ਗੱਲ ਹੈ।
ਹਾਂ, ਉਹਨਾਂ ਨੇ ਰਾਹ 'ਚ ਇੱਕ ਕੰਟਰੀ ਦੀ ਸਟੇਅ ਪਾਤੀ ਬਈ।
ਠੀਕ। ਹੂੰ
ਉਹ ਕਹਿੰਦੇ ਜਿਹੜੀ ਕੰਟਰੀ 'ਚ ਸਟੇਅ ਹੈ, ਅਤੇ ਸ਼ਾਇਦ ਉਹ ਅਜ਼ਰਬਾਈਜਾਨ ਦੀ ਸਟੇਅ ਸੀਗੀ, ਉਹ ਕਹਿੰਦੇ ਉਹਦਾ visa ਦਿਖਾਓ ਤੁਸੀਂ।
ਹੂੰ। ਠੀਕ ਹੈ। ਅੱਛਾ, ਇੱਦਾਂ ਵੀ ਹੁੰਦਾ visa?
ਬਸ ਹਾਂ, ਕੋਈ ਬਸ ਮੌਕੇ 'ਤੇ ਉਹ ਬੰਦੇ ਨੂੰ ਇੰਨੇ ਸਵਾਲ ਜਵਾਬ ਆਏ ਨਹੀਂ, ਉਹ ਬਾਹਰ ਹੋ ਗਿਆ ਬਸ ਏਅਰਪੋਰਟ ਤੋਂ।
ਹਾਂ ਹਾਂ।
ਬਾਹਰ ਆ ਕੇ ਮੈਨੂੰ ਫੋਨ ਕਰਤਾ ਵੀ ਮੈਨੂੰ ਚੜ੍ਹਨ ਨਹੀਂ ਦਿੱਤਾ।
ਠੀਕ ਹੈ।
ਫਿਰ ਆਪਾਂ ਨਵੀਂ ਫਲਾਈਟ ਕੀਤੀ ਡਾਇਰੈਕਟ ਅਤੇ ਉਹ ਬਸ ਪਹੁੰਚ ਗਿਆ।
ਹੂੰ ਹੂੰ। ਠੀਕ ਹੈ, ਪਹੁੰਚ ਗਿਆ ਜੀ।
ਹੂੰ, ਫਲਾਈਟ ਦਾ ਆਪਾਂ ਕੰਮ ਨਹੀਂ ਕਰਦੇ, ਬਸ ਉਹਦੇ ਲਈ ਕਰਤਾ ਉਸ ਦਿਨ।
ਠੀਕ ਹੈ, ਠੀਕ ਹੈ। ਲਓ ਮਿੱਤਰੋ, ਦੇ ਸਕਦੇ ਸਾਰੇ ਕੰਮ ਕਰ ਲੈਂਦਾ, ਇਹ ਜਿਹੀ ਗੱਲ ਨਹੀਂ ਹੈਗੀ।
ਹਾਂ, ਇੱਕ ਇੱਕ ਬਾਈ ਰਾਤ ਰਾਤ ਗਿਆ ਇੱਕ ਮੋਹਨ ਲਾਲ, ਠੀਕ ਹੈ, ਉਹਦਾ visa ਵੀ ਰਿਜੈਕਟ ਹੋ ਗਿਆ ਸੀਗਾ ਯੂਕੇ ਦਾ।
ਹਾਂ ਹਾਂ। ਹੂੰ। ਅੱਛਾ।
ਫਿਰ ਆਪਾਂ ਅਪੀਲ ਪਾਈ ਵੀ visa ਅਫਸਰ ਨੇ ਜਿਹੜਾ visa ਆਪਣਾ ਰਿਜੈਕਟ ਕੀਤਾ ਉਹ ਗਲਤ ਕੀਤਾ।
ਹੂੰ। ਹਾਂ। ਹੂੰ ਹੂੰ। ਠੀਕ ਆ।
ਆਪਾਂ ਉਹਦੀ ਅਪੀਲ ਪਾਈ, ਉਹਦੀ ਵੀਡੀਓ ਵੀ YouTube 'ਤੇ ਤੁਸੀਂ ਦੇਖ ਸਕਦੇ ਹੋ, ਮੈਂ ਵੀ ਰਿਜੈਕਟ ਕਿਉਂ ਕੀਤਾ ਅਤੇ ਆਪਾਂ ਅੱਗੇ visa ਅਫਸਰ ਨੂੰ ਆਪਦੀ ਸਫਾਈ ਦੇ ਵਿੱਚ ਕੀ ਕੁਛ ਪੇਸ਼ ਪੇਸ਼ ਕੀਤਾ।
ਠੀਕ ਆ। ਹਾਂ।
ਫਿਰ ਆਪਾਂ ਦੁਬਾਰੇ ਉਹਦੀ ਅਪੀਲ ਪਾਈ, ਫਿਰ visa ਅਫਸਰ ਤਿੰਨ ਮਹੀਨਿਆਂ ਬਾਅਦ ਮੰਨ ਗਿਆ ਕਿ ਹਾਂ ਵੀ ਤੁਹਾਡਾ ਹੱਕ ਬਣਦਾ ਵੀਜ਼ੇ ਦਾ, ਅਤੇ ਉਹਨੂੰ visa ਮਿਲ ਗਿਆ, ਉਹ ਕੱਲ੍ਹ ਹੀ ਪਹੁੰਚਿਆ ਯੂਕੇ।
ਠੀਕ ਆ। ਠੀਕ ਆ। ਹੂੰ ਹੂੰ। ਠੀਕ ਆ, ਬਹੁਤ ਕੁਛ ਹੁੰਦਾ ਯਾਨੀ ਕਿ ਦੇਖਿਆ ਜਾਵੇ ਨਾ ਨਾ ਬਾਈ ਜੀ।
ਬਾਹਲਾ ਕੁਛ ਮਜ਼ਾ ਬਹੁਤ ਹੈ ਇਸ ਕੰਮ ਦੇ ਵਿੱਚ, ਬਹੁਤ ਵਧੀਆ ਯਾਰ।
ਠੀਕ ਹੈ।
ਲੋਕ ਕਈ ਵਾਰ ਟੈਨਸ਼ਨ 'ਚ ਹੁੰਦੇ ਆ ਨਾ, ਅਤੇ ਆਪਾਂ ਥੋੜ੍ਹੀ ਹੈਲਪ ਕਰਦੇ, ਇੱਕਦਮ ਉਹਨਾਂ ਦੀ ਟੈਨਸ਼ਨ ਦੂਰ ਹੋ ਜੇ ਤਾਂ ਉਹ ਖੁਸ਼ੀ ਬਹੁਤ ਹੁੰਦੀ ਹੈ ਚ।
ਹਾਂ। ਠੀਕ ਹੈ ਜੀ। ਸਹੀ ਗੱਲ ਆ, ਸਹੀ ਸਹੀ ਗੱਲ ਆ। ਕੁਛ ਜ਼ਿਆਦੇ ਪੈਸੇ ਵੀ ਨਹੀਂ ਹੈਗੇ ਦੇਖਿਆ ਜਾਵੇ ਨਾ, ਕੋਈ ਲੱਖਾਂ 'ਚ ਨਹੀਂ ਹੈਗਾ ਕੋਈ, ਯਾਨੀ ਕੋਈ ਕੋਈ ਜ਼ਿਆਦੇ ਪੈਸੇ ਨਹੀਂ ਹੈਗੇ ਨਾ।
ਕੁਛ ਨਹੀਂ, ਬਸ ਬਈ ਮੈਨੂੰ ਤਾਂ ਇਸ ਕੰਮ ਦਾ ਸ਼ੌਂਕ ਹੈ, ਬਸ ਤਾਂਹੀਓ ਲੱਗੇ ਪਏ ਆ ਨਾ।
ਹੂੰ। ਹਾਂ।
ਨਹੀਂ ਇੰਨੇ ਘੱਟ ਮੈਨੂੰ ਲੋਕ ਕਹਿੰਦੇ ਨੇ ਜਿਨ੍ਹਾਂ ਦੇ ਵੀਜ਼ੇ ਲਵਾ ਤੇ ਜਿਨ੍ਹਾਂ ਦੇ ਰਿਜੈਕਟ ਹੋਏ ਵੀ ਤੁਸੀਂ ਵੀ ਤੁਹਾਡੇ ਕਰਕੇ ਵੀ ਮੈਨੂੰ ਸਾਨੂੰ ਤਾਂ ਨਜ਼ਾਰਾ ਜਿਹਾ ਆਈ ਜਾਂਦਾ।
ਹੂੰ ਹੂੰ ਹੂੰ। ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਕਿਸੇ ਦਾ ਯਾਰ ਕੰਮ ਹੋ ਜਾਣਾ, ਕਿੰਨੀ ਸਵਾਦ ਵਾਲੀ ਗੱਲ ਹੁੰਦੀ ਆ ਇਹ ਗੱਲ ਨਾ।
ਹਾਂ, ਲੋਕ ਵੀ ਹਾਂ।
ਜਿਵੇਂ ਹੁਣ ਲੱਖਾਂ ਰੁਪਏ ਲੋਕਾਂ ਦੇ ਹੁਣ ਫਸੇ ਪਏ ਨੇ ਯਾਰ ਨਾ ਬਹੁਤ ਥਾਵਾਂ ਦੇ ਉੱਤੇ ਨਾ।
ਹੂੰ ਹੂੰ
ਚਲੋ ਜੇ ਬਈ ਤੁਹਾਡਾ ਥੋੜ੍ਹੇ ਜਿਹੇ ਪੈਸੇ, ਸਿਰਫ ਦਸ ਹਜ਼ਾਰ ਰੁਪਏ ਹੁੰਦੀ ਆ ਫੀਸ ਬਾਈ ਦੀ, ਠੀਕ ਹੈ ਜੀ, ਅਤੇ ਬਾਕੀ ਜੋ ਫੀਸ ਹੈਗੀ ਉਹ ਹੈਗੀ ਹੈ ਜੀ, ਠੀਕ ਹੈ ਨਾ ਬਈ।
ਹੂੰ ਹਾਂ ਹੂੰ ਹੂੰ ਇਹ ਵੀ ਇਹ ਵੀ ਇੱਕ ਤੁਹਾਨੂੰ ਦੱਸ ਦਿੰਦਾ ਮੈਂ, ਦਸ ਹਜ਼ਾਰ ਵੀ ਜੇ ਇੱਕ ਵਾਰ ਕਿਸੇ ਤੋਂ ਲੈ ਲਿਆ ਜਿਹਦਾ ਰਿਜੈਕਟ ਹੋ ਗਿਆ, ਐ ਨਹੀਂ ਮੈਂ ਤੋਂ ਵਾਰੀ ਵਾਰੀ ਦਸ ਦਸ ਹਜ਼ਾਰ ਲਈ ਜਾਊਂਗਾ, ਮੈਂ ਇੱਕ ਵਾਰੀ ਲੈਣਾ।
ਅਤੇ ਹਾਂਜੀ ਹਾਂਜੀ ਹਾਂਜੀ। ਅੱਛਾ। ਹਾਂ।
ਠੀਕ ਹੈ, ਬੰਦੇ ਰਿਜੈਕਟ ਹੋ ਗਿਆ, ਉਹਨੂੰ ਕਹਿਣਾ ਵੀ ਆਹ ਚੀਜ਼ਾਂ ਕਰਕੇ ਆਪਣਾ ਰਿਜੈਕਟ ਹੋ ਗਿਆ, ਤੂੰ ਇਹਦੇ ਉੱਤੇ ਮਿਹਨਤ ਕਰ, ਆਪਾਂ ਫੇਰ ਕਰਾਂਗੇ ਅਪਲਾਈ।
ਹੂੰ। ਹਾਂ।
ਉਹ ਬੰਦਾ ਮਿਹਨਤ ਕਰਨੀ ਉਹਦੇ ਸਹਾਰੇ ਹੈ, ਆਪਾਂ ਫੇਰ ਅਪਲਾਈ ਕਰਦੇ ਹਾਂ।
ਠੀਕ ਆ। ਹਾਂ।
ਜਦੋਂ visa ਆ ਗਿਆ ਦੁਬਾਰੇ ਕਰਦਾ, ਮੈਂ ਨਹੀਂ ਦਸ ਹਜ਼ਾਰ ਰੁਪਏ ਦੁਬਾਰੇ ਲੈਂਦਾ ਹਰੇਕ ਕਿਸੇ ਤੋਂ ਵੀ।
ਉਹਨਾਂ ਪੈਸਿਆਂ ਦੇ ਵਿੱਚ ਹੀ ਅਪਲਾਈ ਕਰ ਦਿੰਦੇ ਹੋ?
ਐਂ ਨਹੀਂ ਮੇਰਾ ਸੁਭਾਅ ਨਹੀਂ ਹੈਗਾ ਵੀ ਮੈਂ ਦੁਬਾਰੇ ਫੇਰ ਦਸ ਲਈ ਚੱਲਾਂ, ਦੁਬਾਰੇ ਫੇਰ ਦਸ ਲਈ ਚੱਲਾਂ।
ਅੱਛਾ। ਹਾਂ। ਹੂੰ।
ਇਹ ਤਾਂ ਮੇਰੇ ਅੰਦਰ ਲਾਲਚ ਪੈਦਾ ਹੋ ਜੂ, ਮੈਂ ਉਹਨਾਂ ਨੂੰ ਫੇਰ ਕਹਿ ਦਿਆ ਕਰੂੰ ਬਈ ਐਤਕੀ ਆ ਸਕਦਾ ਫੇਰ ਕਰੋ ਅਪਲਾਈ, ਬਈ ਐਤਕੀ ਆ ਸਕਦਾ।
ਹਾਂ ਹਾਂ।
ਮੈਂ ਨਹੀਂ ਆਪਦਾ ਲਾਲਚ ਵਾਸਤੇ ਉਹਨਾਂ ਤੋਂ ਵਾਰੀ ਵਾਰੀ ਅਪਲਾਈ ਕਰਵਾਉਂਦਾ।
ਹੂੰ ਹੂੰ ਹੂੰ
ਉਹਨਾਂ ਨੂੰ ਕਹਿਣਾ ਮਿਹਨਤ ਕਰੋ, ਆਹ ਆਹ ਚੀਜ਼ਾਂ ਦੀ ਕਰਕੇ ਆਪਣਾ ਰਿਜੈਕਟ ਹੋਇਆ, ਤੁਸੀਂ ਇਹਦੇ ਉੱਤੇ ਮਿਹਨਤ ਕਰੋ। ਜਦੋਂ ਮਿਹਨਤ ਕਰਕੇ ਆਉਣਗੇ ਆਪਾਂ ਫੇਰ ਅਪਲਾਈ ਕਰਾਂਗੇ। ਮੈਂ ਤਾਂ ਕੋਈ ਪੈਸਾ ਨਹੀਂ ਲਿੱਤਾ ਹੈਗਾ, ਪਰ ਜਦੋਂ ਲੱਗ ਗਿਆ ਉਸ ਤੋਂ ਬਾਅਦ ਮੈਂ ਜ਼ਰੂਰ ਪੈਸੇ ਲੈਂਦਾ ਫਿਰ।
ਹੂੰ। ਸਹੀ ਹੈ। ਹੂੰ। ਠੀਕ ਹੈ, ਉਸ ਤੋਂ ਬਾਅਦ ਲੈਂਦੇ ਹੋ ਫਿਰ?
ਫਿਰ ਉਸ ਤੋਂ ਬਾਅਦ ਲੈਂਦਾ ਮੈਂ ਜਿਹੜਾ ਆਪਦਾ ਘਾਟਾ ਵਾਧਾ ਉਹ ਫਿਰ ਪੂਰਾ ਕਰ ਲੈਂਦੇ ਹਾਂ।
ਫਿਰ ਪੂਰਾ ਕਰ ਲੈਂਦੇ।
ਚਲੋ ਕੋਈ ਗੱਲ ਨਹੀਂ ਬਾਈ।
ਲੋਕ ਖੁਸ਼ੀ ਨਾਲ ਹੀ ਦੇ ਜਾਂਦੇ ਆਪਦੀ।
ਹਾਂ ਸਹੀ।
ਇੱਕ ਹੋਰ ਹੈ, ਇੱਕ ਮੁੰਡਾ ਨਰਿੰਦਰ ਬਈ ਮੇਰੇ ਨਾਲ ਜੁੜਿਆ ਹੋਇਆ, ਉਹ ਪੰਜ ਛੇ ਮਹੀਨੇ ਹੋ ਗਏ, ਅਤੇ ਉਹਦਾ ਮੈਂ visa ਅਪਲਾਈ ਕੀਤਾ ਸੀਗਾ ਯੂਕੇ ਦਾ, ਅਤੇ ਉਹਦਾ ਵੀ ਰਿਫਿਊਜ਼ ਹੋ ਗਿਆ ਸੀਗਾ।
ਹਾਂਜੀ ਹਾਂਜੀ। ਹੂੰ ਹੂੰ ਹਾਂ
ਉਹਦੀ ਵੀ ਅਪੀਲ ਪਾਈ ਹੋਈ ਆ ਜੀ, ਤਿੰਨ ਮਹੀਨੇ ਲੱਗਣਗੇ।
ਠੀਕ ਆ।
ਅਤੇ ਉਹ ਕਹਿੰਦਾ ਬਾਈ ਉਦੋਂ ਤੱਕ ਕਿਤੇ ਹੋਰ ਅਪਲਾਈ ਕਰ ਦਿਓ ਮੇਰਾ। ਮੈਂ ਵੀਰੇ ਕਰ ਦਿੰਦੇ ਹਾਂ।
ਹੂੰ ਹੂੰ
ਅਤੇ ਉਹਦਾ ਹੁਣ ਨੀਦਰਲੈਂਡ ਦੀ ਅਪਾਇੰਟਮੈਂਟ ਹੈ ਛੇ ਤਰੀਕ ਦੀ।
ਹੂੰ ਠੀਕ ਆ।
ਅੱਜ ਕਿੰਨੀ ਪੰਜ, ਅੱਜ ਕਿੰਨੀ ਦੋ ਤਰੀਕ, ਅੱਜ ਛੇ ਤਰੀਕ ਦੀ ਉਹਦੀ ਅਪਾਇੰਟਮੈਂਟ ਹੈ, ਛੇ ਸਾਰੀ ਸੱਤ ਦੀ ਹੈ, ਪਤਾ ਨਹੀਂ ਛੇ ਦੀ, ਮੇਰੇ ਯਾਦ ਨਹੀਂ ਇਸ ਟਾਈਮ।
ਅੱਜ ਦੋ ਤਰੀਕ ਹੋ ਗਈ। ਹੂੰ ਹਾਂ ਠੀਕ ਹੈ ਜੀ।
ਅਤੇ ਉਹਦੀ ਅਪਾਇੰਟਮੈਂਟ ਹੈ, ਉਹ ਤੋਂ ਮੈਂ ਕੋਈ ਰੁਪਈਆ ਨਹੀਂ ਲਿੱਤਾ ਹੈਗਾ। ਮੈਂ ਵੀਰੇ ਜਦੋਂ ਲੱਗ ਗਿਆ ਉਦੋਂ ਬਾਅਦ 'ਚ ਲਊਂਗਾ, ਭਾਵੇਂ ਦਸ ਹਜ਼ਾਰ ਵੱਧ ਲੈ ਲਾ।
ਠੀਕ ਹੈ। ਹੂੰ ਅੱਛਾ ਸਹੀ।
ਕਹਿੰਦਾ ਕੋਈ ਚੱਕਰ ਨਹੀਂ ਹੈਗਾ। ਉਹ ਸਰਕਾਰੀ ਜੋਬ 'ਤੇ ਆ ਬੰਦਾ, ਲਾਈਨਮੈਨ ਹੈ ਉਹ, ਨਰਿੰਦਰ ਹੈ ਉਹਦਾ ਨਾਂ।
ਅੱਛਾ ਜੀ, ਠੀਕ ਹੈ ਜੀ। ਅੱਛਾ ਠੀਕ ਹੈ ਬਾਈ ਜੀ। ਅੱਗੇ ਨਾਲੋਂ ਕਿਵੇਂ ਹੁਣ ਰੁਝਾਨ ਘਟਿਆ ਜਾਂ ਫਿਰ ਵਧਿਆ ਜੀ, ਕਿਵੇਂ ਕੀ ਗੱਲਬਾਤ ਹੋਈ ਹੈ ਬਾਹਰ ਜਾਣ ਦਾ?
ਹੂੰ ਜਿਹੜਾ ਟੂਰਿਸਟ ਵੀ ਹੈ ਨਾ ਬਈ, ਟੂਰਿਸਟ ਤੌਰ 'ਤੇ ਤਾਂ ਹਰੇਕ ਕੋਈ ਜਾਣਾ ਹੀ ਚਾਹੁੰਦਾ, ਠੀਕ ਹੈ।
ਹਾਂਜੀ। ਜਾਣੀ ਚਾਹੁੰਦਾ ਨਾ ਬਾਈ ਜੀ।
ਜੇ ਅੱਜ ਉੱਥੇ ਕੰਮ ਨਹੀਂ ਰਿਹਾ, ਕਿਸੇ ਨੂੰ ਲੱਗਦਾ ਵੈਸੇ ਤਾਂ ਕਦੇ ਕੰਮ ਖਤਮ ਨਹੀਂ ਹੋ ਸਕਦਾ ਯਾਰ ਉਹ ਕੰਟਰੀਆਂ 'ਚੋਂ ਬਈ, ਕਿਉਂਕਿ ਪੂਰੀ ਦੁਨੀਆ ਉੱਥੋਂ ਚੱਲ ਰਹੀ ਹੈ ਯਾਰ ਦੇਖ, ਹੈ ਨਾ।
ਹੂੰ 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 ਹੂੰ। ਹਾਂ ਸਹੀ ਗੱਲ ਹੈ।
ਉੱਥੇ ਹੀ ਨਹੀਂ ਕੰਮ ਹੋਊ ਫਿਰ ਕਿੱਥੇ ਹੋਊਗਾ? ਹੁਣ ਜੇ ਸਾਰੇ ਲੋਕ ਇੱਕੋ ਤਰ੍ਹਾਂ ਦੇ ਕੰਮ 'ਚ ਜਾਣਗੇ, ਉਹੀ ਮਤਲਬ ਹੁਣ ਗਿਣਵੇਂ ਚੁਣਵੇਂ ਜਿਹੇ ਕੰਮ ਨੇ, ਬਸ ਸਟੋਰ 'ਤੇ ਲੱਗ ਗਏ ਜਾਂ ਰੈਸਟੋਰੈਂਟ 'ਤੇ ਲੱਗ ਗਏ।
ਹੂੰ ਹਾਂ ਸਹੀ ਗੱਲ ਹੈ। ਸਹੀ ਗੱਲ ਹੈ, ਡਰਾਈਵਰ ਹੋ ਗਏ ਨਾ।
ਹਾਂ, ਜੋ ਸਾਰੇ ਇੰਡੀਆ ਪਾਕਿਸਤਾਨ ਇੱਕੋ ਹੀ ਤਰ੍ਹਾਂ ਦਾ ਕੰਮ ਕਰਦੇ ਸੀ ਬਾਹਰ ਜਾ ਕੇ ਨਾ।
ਹੂੰ ਹਾਂ ਇੱਕ ਤਰ੍ਹਾਂ
ਹੁਣ ਉਹ ਕੰਮ 'ਤੇ ਇੰਨਾ ਪ੍ਰਭਾਵ ਪੈ ਜੂ ਤਾਂ ਕੰਮ ਘਟੂਗਾ ਹੀ ਨਾ।
ਕੰਮ ਘੱਟ ਘਟੂ ਬਾਈ, ਅਲੱਗ ਸਕਿੱਲ ਹੋਵੇ ਆਪਣੇ ਅੰਦਰ ਕੋਈ ਨਾ, ਫੇਰ ਜਾਈਏ ਆਪਾਂ, ਜਿਹੜੀ ਮੇਨ ਗੱਲ ਹੈ।
ਹਾਂ, ਕੋਈ ਸਕਿੱਲ। ਹੂੰ ਹਾਂ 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 ਬੈਸਟ ਤਾਂ ਇਹ ਤੁਸੀਂ ਸਟੱਡੀ ਵਾਸਤੇ ਜਾਓ, ਉਥੋਂ ਪੜ੍ਹੋ, ਹੈ ਨਾ।
ਹੂੰ ਹੂੰ ਹੂੰ
ਅਤੇ ਹੁਣ ਉਹ ਤੁਹਾਡੇ ਵਾਸਤੇ ਸਟੱਡੀ ਦਾ ਹੀ ਚਾਅ ਹੋਣਾ ਚਾਹੀਦਾ ਯਾਰ। ਫਿਰ ਤੁਸੀਂ ਕੰਮ ਵਾਸਤੇ ਜਾਂਦੇ ਜ਼ਿਆਦਾਤਰ ਲੋਕ ਤਾਂ ਵੈਸੇ, ਪਰ ਜੇ ਸਟੱਡੀ ਦਾ ਹੀ ਚਾਅ ਹੋਵੇ ਨਾ, ਤੁਹਾਨੂੰ ਆਪੇ ਰਾਹ ਨਿਕਲੂ ਯਾਰ ਕੁਛ ਨਾ ਕੁਛ।
ਹੂੰ ਹੂੰ ਕੰਮ ਵਾਸਤੇ ਜਾਂਦੇ, ਸਹੀ ਗੱਲ ਹੈਗੀ।
ਹੁਣ ਮੈਂ ਤਾਂ ਆਪਦੇ ਕੰਮ 'ਚ ਇਹੀ ਦੇਖਿਆ, ਮੈਨੂੰ ਇਹਦਾ ਕੰਮ ਸ਼ੌਂਕ ਸੀਗਾ, ਬਸ ਮੈਂ ਐਵੇਂ ਲੋਕਾਂ ਦਾ ਕਰਦਾ ਰਹਿੰਦਾ ਸੀਗਾ ਅਪਲਾਈ ਬਿਨਾਂ ਪੈਸਿਆਂ ਤੋਂ, ਅਤੇ ਉਦੋਂ ਬਾਅਦ 'ਚ ਮੈਨੂੰ ਪੈਸੇ ਮਿਲਣੇ ਸ਼ੁਰੂ ਹੋ ਗਏ ਆਪ ਤੋਂ ਹੀ ਲੋਕਾਂ ਤੋਂ ਹੀ, ਹੈ ਨਾ।
ਹੂੰ ਹੂੰ
ਅਤੇ ਉਹ ਚੰਗਾ ਲੱਗਦਾ, ਲੋਕ ਵਧੀਆ ਲੋਕ ਜੁੜੇ ਹੋਏ ਨੇ ਯਾਰ, ਬਹੁਤ ਘੈਂਟ ਮੇਰੇ ਨਾਲ।
ਹੂੰ। ਨਹੀਂ
ਮੈਨੂੰ ਬਸ ਉਹਨਾਂ ਦਾ ਸ਼ੌਂਕ ਹੈ ਯਾਰ ਉਹਨਾਂ ਨਾਲ ਜੁੜੇ ਰਹਿਣ ਦਾ, ਕੰਮ ਕਰਨ ਦਾ।
ਹੁਣ ਲੋਕ ਇੰਨੇ ਤੁਸੀਂ ਬਾਹਰ ਭੇਜਤੇ, ਠੀਕ ਹੈ ਜੀ, ਆਪ ਤੁਸੀਂ ਇੱਥੇ ਬੈਠੇ ਹੋ, ਕੀ ਕਾਰਨ ਕੀ ਹੈ?
ਕਾਰਨ ਤਾਂ ਬਸ ਇਹੀ ਹੈ ਯਾਰ, ਹੁਣ ਵੀ ਮੈਂ ਦੇਖ ਲਿਆ ਨਾ ਸਰਕਲ, ਵੀ ਪੰਜਾਬ ਵੀ ਬਹੁਤ ਵਧੀਆ ਹੈ ਨਾ, ਇੱਥੇ ਵੀ ਕੋਈ ਕਮੀ ਨਹੀਂ ਹੈਗੀ ਜੇ ਕਿਸੇ ਨੇ ਕੰਮ ਕਰਨਾ।
ਹਾਂਜੀ ਹਾਂ ਹਾਂਜੀ ਹਾਂ ਜੀ, ਬਹੁਤ ਵਧੀਆ। ਹੂੰ ਕਮੀ
ਆਪਾਂ ਤਾਂਹੀਓ ਤਾਂ ਲੋਕਾਂ ਨੂੰ ਪ੍ਰੇਰਿਤ ਇਹ ਕਰਦੇ ਆ ਵੀ ਤੁਸੀਂ ਟੂਰਿਸਟ ਤੌਰ 'ਤੇ ਜਾਓ ਜਾਂ ਪੜ੍ਹਨ ਤੌਰ 'ਤੇ ਉਹ ਚੀਜ਼ਾਂ ਸਿੱਖੋ, ਕਰੋ ਉਰੇ ਆ ਕੇ, ਹੈ ਨਾ, ਇਸ ਨੂੰ ਵਧੀਆ ਬਣਾਓ।
ਹੂੰ ਟੂਰਿਸਟ ਜਾਏ ਕਰੋ ਉਰੇ ਆ ਕੇ।
ਹੁਣ ਆਪਾਂ ਆਪਣਾ ਵਾਤਾਵਰਨ ਹੀ ਨਹੀਂ ਸਾਂਭ ਰਹੇ ਬਈ, ਅਤੇ ਹੋਰ ਕੀ ਆਪਾਂ ਉੱਨਤੀ ਦੇ ਸਕਦੇ ਹਾਂ ਪੰਜਾਬ ਨੂੰ, ਹੈ ਨਾ।
ਹੂੰ ਨਹੀਂ ਸਾਂਭ ਰਹੇ, ਸਹੀ ਗੱਲ, ਸਹੀ ਗੱਲ ਆ, ਸਹੀ।
ਜੇ ਆਪਾਂ ਹੁਣ ਸੌ ਕੁਛ ਹੋ ਰਿਹਾ ਇੱਥੇ, ਤੁਸੀਂ ਮੈਂ ਕੀ ਮੈਂ ਖੁੱਲ੍ਹ ਕੇ ਨਹੀਂ ਬੋਲਣਾ ਚਾਹੁੰਦਾ।
ਚਲੋ ਚਲੋ ਕੋਈ ਗੱਲ ਨਹੀਂ ਬਾਈ।
ਅਤੇ
ਲਓ ਬਈ ਮਿੱਤਰੋ, ਜੇ ਤੁਸੀਂ ਵੀ ਬਾਹਰ ਘੁੰਮਣਾ ਚਾਹੁੰਦੇ ਹੋ ਤਾਂ ਇੱਕ ਵਾਰ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਵੀਰ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਕੀ ਬਈ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਮਿਲ ਗਈ ਹੋਣੀ ਹੈ ਨਾ ਬਾਈ ਜੀ।
ਹਾਂ, ਆਲਮੋਸਟ ਬਈ ਸਾਰੀ
ਇੱਥੇ ਆਉਣਾ ਪਊਗਾ ਜਾਂ ਫਿਰ ਤੁਸੀਂ ਆਨਲਾਈਨ ਵੀ ਕਰ ਦੋਗੇ ਕੀ?
ਬਾਈ ਔਨਲਾਈਨ ਵੀ ਕਰ ਦਾਂਗੇ।
ਹੂੰ
ਬਾਕੀ ਆਪਣਾ ਕੋਈ ਉਹ ਨਹੀਂ ਵੀ ਮੈਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਹੀ ਪੰਜ ਵਜੇ ਤੱਕ ਕੰਮ ਕਰਦਾ।
ਹੂੰ ਆਫਿਸ ਹੈਗਾ ਆਪਣਾ ਕੋਈ ਜਾਂ ਫਿਰ ਕੋਈ ਆਫਿਸ ਨਹੀਂ ਹੈਗਾ ਜੀ?
ਨਹੀਂ, ਆਪਾਂ ਨੂੰ ਆਪਣੇ ਕੋਲ ਆਫਿਸ ਹੈ ਇੱਥੇ ਅੰਬਿਕਾ ਗਿਫਟ ਗੈਲਰੀ ਦੇ ਸਾਹਮਣੇ ਮਾਨਸਾ ਹੀ, ਪਰ ਜੇ ਕਿਸੇ ਨੇ ਆਉਣਾ ਸ਼ਨੀਵਾਰ, ਐਤਵਾਰ ਜਾਂ ਕਿਸੇ ਵੀ ਟਾਈਮ ਆਉਣਾ ਨਾ ਬਈ, ਮੈਂ ਸਾਰਿਆਂ ਨੂੰ ਘਰੇ ਹੀ ਬੁਲਾ ਲੈਂਦਾ, ਕਿਉਂਕਿ ਆਪਣਾ ਉਹ ਕੰਮ ਹੀ ਸਾਫ਼ ਸੁਥਰਾ ਹੈ।
ਹਾਂਜੀ ਠੀਕ ਹੈ, ਠੀਕ ਹੈ ਜੀ। ਹੂੰ ਹੂੰ ਠੀਕ ਆ, ਘਰੇ ਬੁਲਾ ਲੈਂਦੇ ਹੋ।
ਆਪਣੇ ਨਾਲ ਕੋਈ ਉਹ ਨਹੀਂ ਵੀ ਕਿਸੇ ਨਾਲ ਕਿਸੇ ਤੋਂ ਪੈਸੇ ਲੈਣੇ ਨੇ ਜਾਂ ਇੰਨੇ ਲੋਕ ਜੁੜੇ ਹੋਏ ਨੇ।
ਸਹੀ ਗੱਲ ਹੈ।
ਮੈਂ ਹੁਣ ਜੇ YouTube 'ਤੇ ਵੀਡੀਓ ਪਾ ਰਿਹਾ ਹੈਗਾ ਜਾਂ Instagram 'ਤੇ ਕਿਤੇ ਵੀ, ਆਪਣਾ ਕਮੈਂਟ ਓਪਨ ਨੇ।
ਹੂੰ ਹੂੰ
ਕੋਈ ਬੰਦਾ ਤੁਹਾਨੂੰ ਕਹਦੇ ਫੋਨ ਕਰਕੇ ਵੀ ਸਾਡੇ ਨਾਲ ਐਂ ਕੀਤਾ, ਕੋਈ ਜਾਂ ਆਪ ਗੁਰਪ੍ਰੀਤ ਬਾਈ ਨੇ ਆਪਣੀ ਵੀਡੀਓ ਪਾਈਆਂ ਹੋਈਆਂ ਹੈ ਨਾ, ਕੋਈ ਕੋਈ ਸ਼ਿਕਾਇਤ ਨਹੀਂ ਕਿਸੇ ਪੱਖੋਂ ਵੀ।
ਠੀਕ ਹੈ। ਹੂੰ ਹੂੰ ਹਾਂਜੀ ਹਾਂਜੀ। ਹੂੰ ਸਹੀ ਗੱਲ ਹੈ,
ਜੇ ਕੋਈ ਅੱਗੇ ਰੈਕਮੈਂਡ ਵੀ ਕਰਦਾ, ਮੈਂ ਅਗਲੇ ਦੀ ਇੱਜ਼ਤ ਦਾ ਬਹੁਤ ਖਿਆਲ ਰੱਖਦਾ, ਕਿਉਂਕਿ ਕਈ ਵਾਰ ਬੰਦਾ ਸਾਹਮਣੇ ਵਾਲਾ ਉਹਨੂੰ ਸਮਝ ਨਹੀਂ ਆਉਂਦੀ ਕਈ ਵਾਰ ਆਪਣੀ ਗੱਲ, ਆਪਾਂ ਆਪ ਕੰਪਰੋਮਾਈਜ਼ ਕਰ ਜਾਂਦੇ ਹਾਂ ਵੀ ਸਾਹਮਣੇ ਵਾਲੇ 'ਤੇ ਗੱਲ ਨਾ ਯਾਰ ਕਦੇ ਆਪਣੇ ਜਿਹਨੇ ਉਹ ਬੰਦੇ ਨੂੰ ਆਪਣੇ ਕੋਲ ਭੇਜਿਆ।
ਸਹੀ ਗੱਲ, ਜ਼ਰੂਰੀ ਵੀ ਹੈ ਜੀ। ਹੂੰ ਸਹੀ ਗੱਲ ਹੈ। ਹੂੰ ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹੂੰ, ਠੀਕ ਹੈ ਜੀ, ਧੰਨਵਾਦ। ਮ।
ਲਓ ਵੀ ਮਿੱਤਰੋ, ਤੇ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।